ਵਾਹ, ਆ ਗਿਆ ਮੇਰਾ ਪੁੱਤ ਡਿਊਟੀ ਤੋਂ।
ਆ ਗਿਆ ਮਾਤਾ, ਆ ਗਿਆ, ਪੈ ਜਾ, ਰੈਸਟ ਕਰ।
ਕੋਈ ਨਹੀਂ ਪੁੱਤ, ਰੈਸਟ ਤੁਹਾਡੇ ਨਾਲ ਪੁੱਤਾਂ ਦੇ ਨਾਲ।
ਨਹੀਂ ਨਹੀਂ ਕੋਈ ਨਹੀਂ। ਛਿੰਦੇ
ਹਾਂਜੀ ਬਾਈ।
ਪਾਣੀ ਲਿਆ ਬਈ।
ਪਾਣੀ ਲਿਆ ਯਾਰ। ਹੋਰ ਠੀਕ ਹੋ?
ਹਾਂ ਪੁੱਤ ਠੀਕ ਆ, ਤੁਹਾਨੂੰ ਵੇਖ ਕੇ ਵਧੀਆ ਚਾਅ ਚੜ ਗਿਆ। ਮੈਂ ਕਿਹਾ ਮੇਰਾ ਪੁੱਤ ਡਿਊਟੀ ਕਰਕੇ ਆਇਆ ਹੈ, ਤੜਕੇ ਦਾ ਥੱਕਿਆ ਹੰਭਿਆ ਆਇਆ ਹੁਣ ਤੂੰ।
ਮੈਂ ਕਿਹਾ ਚੱਲਣਾ ਟਾਈਮ ਨਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕਿੱਦਾਂ?
ਠੀਕ ਹੈ ਬਾਈ ਜੀ।
ਠੀਕ ਹੈ, ਫਿੱਟ?
ਹਾਂਜੀ।
ਪਾਣੀ ਮਾਤਾ, ਜੂਸ ਜਾਸ ਦਿੱਤਾ ਹੀ ਮਾਤਾ ਨੂੰ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਕੀ ਬਣਾਉਣ ਲੱਗਿਆ ਅੱਜ ਫਿਰ?
ਕੁਛ ਨਹੀਂ ਜੀ, ਹੁਣ ਤਾਂ ਜੂਸ ਪਿਆ ਕੇ ਹਟਿਆ।
ਹੂੰ
ਹੁਣ ਮੇਰਾ ਰੋਟੀ ਰੂਟੀ ਬਣਾ ਦਾਂਗੇ ਹਲਕੀ।
ਠੀਕ ਹੈ। ਫਰੂਟ ਲੈ ਆ ਯਾਰ, ਖਾ ਲਈਏ ਕੁਛ, ਵਾਹਵਾ ਲੱਗੀ ਪਈ ਭੁੱਖ ਜੀ।
ਫਰੂਟ ਲਿਆਉਣਾ।
ਮਾਤਾ ਖਾ ਲਿਆ ਫਰੂਟ ਦੇਣੇ ਅੱਜ?
ਨਹੀਂ ਪੁੱਤ, ਮੈਂ ਨਹੀਂ ਫਰੂਟ ਖਾਧਾ ਅੱਜ, ਮੈਂ ਜੂਸ ਪੀ ਲਿਆ ਸੀਗਾ।
ਕਿਉਂ? ਅੱਛਾ, ਤੇ
ਹਾਂ, ਮੇਰਾ ਜੀ ਨਹੀਂ ਕਰਦਾ ਸੀ ਅੱਜ, ਕਿਉਂ ਰੋਟੀ ਲੇਟ ਖਾਧੀ ਸੀ ਥੋੜੀ ਜਿਹੀ ਅੱਜ, ਬਾਰਾਂ ਕੁ ਵਜੇ ਖਾਧੀ ਸੀਗੀ।
ਤੇ ਰੋਟੀ ਕਿ- ਰੋਟੀ ਕਿੰਨ ਕਿੰਨੇ ਕੁ ਵਜੇ? ਖਾ ਲਿਆ ਕਰ, ਧਿਆਨ ਰੱਖਿਆ ਕਰ ਆਪਦਾ ਮਾਤਾ। ਫਿਰ ਉਹੀ ਦੂਜੀ ਨੂੰ ਕੋਲ ਠੀਕ ਸੀ ਜਿਹੜੀ ਘੜੀਸੀ ਫਿਰਦੀ ਸੀ, ਐਂ ਕੋ ਕਰਦੀ ਹੁੰਦੀ, ਖਾ ਪੀ ਲਿਆ ਕਰ।
ਨਹੀਂ ਨਹੀਂ ਪੁੱਤ, ਤੁਸੀਂ ਤਾਂ ਮੇਰੀ ਸੇਵਾ ਬਹੁਤ ਕਰਦੇ ਆ। ਹੋਰ ਤੁਹਾਡੇ ਨਾਲ ਤਾਂ ਮੈਂ ਹੁਣ ਮਾੜੀ ਜਿਹੀ ਠੀਕ ਹੋ ਗਈ, ਮੈਂ ਤਾਂ ਤੁਰਨੋਂ ਰਹੀ।
ਓਏ ਆ ਜਾ, ਬਹਿ ਜਾ, ਪਤੰਦਰਾ ਭੱਜਿਆ ਜਾਣਾ।
ਚਾਹ ਬਣਾਵਾਂ ਬਾਈ?
ਨਹੀਂ ਨਹੀਂ, ਚਾਹ ਨਹੀਂ ਪੀਣੀ ਯਾਰ, ਬਸ ਫਰੂਟ ਹੀ ਖਾਣਾ। ਲੈ ਮਾਤਾ
ਲੈ ਮੇਰੇ ਪੁੱਤ ਮੇਰੇ ਆਪਦੇ ਹੱਥਾਂ ਨਾਲ।
ਨਹੀਂ ਬਾਈ, ਮੈਂ ਤਾਂ ਹੁਣੇ ਖਾ ਉਹ ਨਹੀਂ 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 ਬਾਈ, ਉਹ ਨਹੀਂ ਬਾਈ, ਮੈਂ ਖਾ ਕੇ ਨਹੀਂ ਨਹੀਂ, ਠੀਕ ਹੈ।
ਖਾ ਲਾ ਯਾਰ, ਖਾ ਲਾ ਯਾਰ, ਐਂ ਕਿਉਂ ਕਰਦਾ? ਫਿਰ ਮੈਂ ਵੀ ਨਹੀਂ ਖਾਣਾ। ਨਹੀਂ, ਐ ਨਾ ਕਰਿਆ ਕਰ, ਖਾ ਲਿਆ ਕਰ ਯਾਰ।
ਚਲੋ ਠੀਕ ਹੈ, ਖਾਓ ਤੁਸੀਂ ਬਾਈ।
ਬੱਚੇ ਠੀਕ ਹੈ?
ਹਾਂਜੀ ਬਾਈ, ਵਧੀਆ।
ਫੀਸਾਂ ਫੂਸਾਂ ਚੱਲੀ ਜਾਂਦੀਆਂ ਟਾਈਮ ਨਾਲ? ਠੀਕ ਹੈ?
ਹਾਂਜੀ ਬਾਈ ਜੀ, ਸਹੀ।
ਸਕੂਲ ਠੀਕ ਚੱਲੀ ਜਾਂਦਾ?
ਹਾਂਜੀ ਬਾਈ ਜੀ।
ਇਹ ਤਾਂ ਵਧੀਆ ਛਿੰਦਾ, ਵਧੀਆ ਮੇਰੀ ਸੇਵਾ ਕਰਦਾ।
ਇਹ ਤਾਂ ਬਹੁਤ ਕੰਮ ਦਿੰਦਾ ਉਹ ਜਿਵੇਂ।
ਹੂੰ, ਕਈ ਨੇ ਕਿਤੇ ਜੂਸ ਬਣਾ ਕੇ ਦਿੰਦਾ, ਕਿਤੇ ਮੈਨੂੰ ਖਾਣਾ ਖਵਾ ਦਿੰਦਾ, ਕਿਤੇ ਕੁਛ ਲਿਆ ਦਿੰਦਾ। ਮਾਤਾ ਕੁਛ ਖਾਣਾ, ਮਾਤਾ ਕੁਛ ਪੀਣਾ, ਉਹਦੀ ਪੁੱਛਣ ਆ ਜਾਂਦਾ।
ਹੂੰ ਇਹ ਨਾ ਮਾਤਾ ਹੁਣ ਕਿੰਨੀ ਪੁਰਾਣੀ ਸਾਂਝ ਹੈ ਇਹਨਾਂ ਨਾਲ ਹਨਾ, ਸਾਰੇ ਹਨਾ ਪਿਓ ਦਾਦੇ ਇਹਨਾਂ ਦੇ।
ਹਾਂ, ਬਹੁਤ ਚਿਰ ਦੇ ਪੁੱਤ, ਪਹਿਲਾਂ ਪਿਓ ਦਾਦੇ ਸਾਰੇ ਸੀਗੇ, ਹੁਣ ਇਹਨਾਂ ਦੀ ਵਾਰੀ ਆ ਗਈ।
ਹੂੰ ਬਿਲਕੁਲ। ਕੀ ਖਵਾਏਂਗਾ ਅੱਜ ਫਿਰ, ਬਣਾਉਣ ਕੀ ਲੱਗਿਆ? ਮਾਤਾ ਬਾਹਲਾ ਟਾਈਮ ਲਾਉਣੀ ਖਾਣ ਤੇ ਯਾਰ। ਛਿੰਦੇ ਧੱਕੇ ਨਾ ਖਵਾ ਖੂ ਦਿਆ ਕਰ ਮਾਤਾ ਨੂੰ, ਵੇਖ
ਨਹੀਂ ਜੀ, ਸ਼ੇਕ ਸ਼ੂਕ ਬਣਾ ਕੇ ਦਿੰਦਾ ਨਾ ਬਾਈ।
ਕਿ ਨੌ ਦੀ ਯਾਦ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਛੋਟੇ ਵੀਰ?
ਕੀ ਹਾਲ ਆ ਬਾਈ, ਠੀਕ ਹੋ?
ਠੀਕ ਹੈ ਜੀ ਬਸ।
ਜੀ ਕਰ ਆਇਆ ਮਾਤਾ ਨੂੰ ਮਿਲਣ ਨੂੰ?
ਜੀ ਕਾਹਦਾ, ਮੇਰਾ ਤਾਂ ਮਾਤਾ ਬਿਨਾਂ ਉਦੋਂ ਦਾ ਜੀ ਨਹੀਂ ਲੱਗਿਆ।
ਕਿਵੇਂ ਤੇਰੀ ਮਹਾਰਾਣੀ?
ਮੰਮੀ ਠੀਕ ਆ?
ਠੀਕ ਆ ਪੁੱਤ।
ਨਾਲ ਹੀ ਆਈ ਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ।
ਬਹਿ ਜਾ।
ਕਿਵੇਂ ਜੀ ਨਹੀਂ ਲੱਗਿਆ ਮਾਤਾ ਬਿਨਾ?
ਸਾਡਾ ਤਾਂ ਉਦੋਂ ਦਾ ਘਰ ਸੁੰਨਾ ਹੋਇਆ।
ਛਿੰਦੇ ਬਹਿ ਜਾ ਯਾਰ, ਐਂ ਕਿਉਂ ਕਰਦਾ?
ਪਾਣੀ ਲਿਆਉਣਾ ਜੀ, ਪਾਣੀ ਲਿਆਵਾਂ ਬਾਈ?
ਕੋਈ
ਨਹੀਂ, ਠੀਕ ਹੀ ਆਇਆ ਯਾਰ।
ਭਾਬੀ ਜੀ ਪਾਣੀ, ਪਾਣੀ ਭਾਬੀ ਜੀ।
ਨਹੀਂ ਵੀਰ ਜੀ,
ਇੱਥੇ ਗਿੱਲਾ ਜਿਹਾ ਕਾਹਤੋਂ ਆ?
ਪਾਣੀ ਡੁੱਲ ਗਿਆ ਸੀ ਵੀਰੇ ਮਾਤਾ ਕੋਲ।
ਇੱਧਰ ਆ ਜਾਓ।
ਪਾਣੀ ਰੋਡਾ
ਹਾਂਜੀ, ਪਾਣੀ ਡੁੱਲ ਗਿਆ ਮਾਤਾ।
ਚਲੋ ਕੋਈ ਨਾ ਬਾਈ, ਇੱਥੇ ਬਹਿ ਜਾਂਦੇ।
ਲੈ ਲਓ ਫਰੂਟ।
ਬਸ ਕੋਈ ਨਾ ਬਾਈ ਜੀ, ਖਾਓ ਤੁਸੀਂ ਜੀ। ਮੇਰੇ ਤਾਂ ਜੀ ਗਲ ਚੋਂ ਲੰਘਦਾ ਨਹੀਂ ਉਦੋਂ ਦਾ, ਜਦੋਂ ਦਾ ਮਾਤਾ ਇੱਧਰ ਆਈ ਆ।
ਛਿੰਦੇ ਬਹਿ ਜਾ ਯਾਰ, ਤੈਨੂੰ ਕਾਹਦੀ ਕਾਹਲੀ ਆ ਤੂੰ?
ਬਸ ਬਸ। ਨਹੀਂ ਨਹੀਂ ਜੀ, ਮੈਂ
ਅਸੀਂ ਰੋਟੀ ਦੋ ਤਿੰਨ ਘੰਟਿਆਂ ਨੂੰ ਖਾਣੀ ਆ ਆਪਾਂ।
ਅਸੀਂ ਤਾਂ ਨਾ ਰੱਜ ਕੇ ਰੋਟੀ ਨਹੀਂ ਖਾ ਕੇ ਦੇਖੀ ਬਾਈ ਉਦੋਂ ਦੀ।
ਵੀਰ ਜੀ, ਅਸੀਂ ਲੈਣ ਆਏ ਹਾਂ ਮੰਮੀ ਨੂੰ।
ਮਾਤਾ ਨੂੰ?
ਹਾਂਜੀ।
ਮਾਤਾ ਨਹੀਂ ਭੇਜਣੀ।
ਨਹੀਂ ਵੀਰ ਜੀ, ਮੈਂ ਬਹੁਤ ਇਸ ਗੱਲ ਤੋਂ ਸ਼ਰਮਿੰਦਾ।
ਮਨਜੀਤ, ਤੂੰ ਉਹਦੇ ਬਹੁਤ ਘੜੀਸਿਆ ਮਾਤਾ ਨੂੰ, ਮੈਂ ਅੱਖੀਂ ਵੇਖ ਲਿਆ ਆਪਦੇ, ਠੀਕ ਹੈ। ਉਲਟਾ ਤੂੰ ਸਾਡੇ 'ਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਉਹਦੇ,
ਨਹੀਂ ਵੀਰ, ਮੈਂ ਮਾਫੀ ਮੰਗਦੀ ਹਾਂ।
ਠੀਕ ਹੈ।
ਮੈਂ ਤਾਂ ਤੈਂ ਸਹੀ ਪੁੱਛੇ, ਮੈਂ ਤਾਂ ਉਦੋਂ ਦੀ ਸੁੱਤੀ ਨਹੀਂ ਇਹ ਗੱਲਾਂ ਸੋਚ ਸੋਚ। ਮੈਂ ਤਾਂ ਉਸ ਤੋਂ ਬਾਅਦ ਫੋਨ ਨੂੰ ਹੱਥ ਵੀ ਨਹੀਂ ਲਾਇਆ। ਮੈਂ ਤਾਂ ਛੋਟਾ ਫੋਨ ਇਹਨੂੰ ਕਿਹਾ ਮੈਨੂੰ ਦੇ ਦੇ, ਤੇ ਮੈਂ ਤਾਂ ਫੋਨ ਵੀ ਇਹਨੂੰ ਫੜਾਤਾ ਆਪਦਾ।
ਨਹੀਂ, ਹੁਣ ਤੁਹਾਡਾ ਅਚਾਨਕ ਕਿਵੇਂ ਮੂਡ ਬਣ ਗਿਆ ਮਾਤਾ ਨੂੰ ਲਿਜਾਣ ਦਾ?
ਸਾਨੂੰ ਜਵਾਕ ਬਾਹਲਾ ਇੱਕ ਤਾਂ ਖਰਾਬ ਕਰੀ ਜਾਂਦੇ ਆ, ਇੱਕ ਸਾਨੂੰ ਨਾ ਟੈਨਸ਼ਨ ਬਹੁਤ ਹੈ ਇਸ ਗੱਲ ਦੀ ਵੀ ਅੱਗੇ ਚੱਲ ਐ ਹੁੰਦਾ ਸੀ, ਆਉਂਦੇ ਜਾਂਦੇ ਸੀ, ਅਸੀਂ ਇਹਨੂੰ ਛੱਡ ਜਾਂਦੇ ਸੀ ਘਰੇ, ਤੇ ਉਦੋਂ ਦੇ ਤਾਂ ਜਵਾਕ ਵੀ ਨਹੀਂ ਜੀ ਲਾਉਂਦੇ।
ਕਾਹਦੀ? ਅੱਛਾ, ਵੀ ਅ, ਘਰ ਦਾ ਜਿੰਦਾ ਸੀ, ਪਹਿਰੇਦਾਰ ਸੀ, ਤਾਂ ਕਰਕੇ।
ਨਹੀਂ, ਗੱਲ ਪਹਿਰੇਦਾਰ ਦੀ ਨਹੀਂ ਵੀਰ, ਗੱਲ ਸਾਡਾ ਆਪਦਾ ਹੀ ਨਹੀਂ ਜੀ ਲੱਗਦਾ।
ਹਾਂ,
ਮੈਂ ਬਹੁਤ ਇਸ ਗੱਲ ਤੋਂ ਮੈਂ ਮਾਫੀ ਮੰਗਦੀ ਹਾਂ ਤੂੰ ਗਲਤੀ ਦਾ।
ਨਹੀਂ ਨਹੀਂ, ਮਾਫੀ ਵਾਲੀ ਨਹੀਂ ਗੱਲ, ਮਾਫੀ ਅਸੀਂ ਕੌਣ ਮਾਫੀ ਦੇਣ ਹੈਰੀ? ਮੈਨੂੰ ਐਂ ਦੱਸ ਵੀ ਕਿਤੇ ਐਂ ਤਾਂ ਨਹੀਂ ਵੀ ਇੱਕ ਤਰੀਕ ਨੇੜੇ ਆਉਂਦੀ ਜਾਂਦੀ ਵੀ ਬਾਪੂ ਦੀ ਪੈਨਸ਼ਨ,
ਨਹੀਂ ਨਹੀਂ ਵੀਰੇ, ਅਸੀਂ
ਨਹੀਂ ਬਾਈ,
ਮਾਤਾ ਦੀ ਪੈਨਸ਼ਨ।
ਪੈਨਸ਼ਨ ਵੀ ਨਹੀਂ, ਇਹੋ ਜਿਹਾ ਕੁਛ ਨਹੀਂ।
ਮੈਨੂੰ ਤਾਂ ਨਾ ਰਾਤ ਨੂੰ ਜਿਵੇਂ ਸੁਪਨੇ ਆਉਂਦੇ ਹੁੰਦੇ ਆ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਮੈਥੋਂ ਕੋਈ ਪਾਪ ਹੋ ਗਿਆ ਵੀ ਜਿਹੜਾ ਮੇਰੀ ਮਾਂ ਨਾਲ ਆਏ।
ਹੂੰ
ਮੈਂ ਤਾਂ ਐਂ ਚਾਹੁੰਦਾ ਹੀ ਨਹੀਂ ਸੀਗਾ, ਰੱਬ ਵਰਗੀ ਮੇਰੀ ਮਾਂ ਆ ਬਾਈ।
ਨਹੀਂ ਚਾਹੁੰਦਾ ਨਹੀਂ ਸੀ ਤੂੰ। ਯਾਰ ਤੂੰ ਇਹ ਦੱਸ, ਤੂੰ ਉਹਦੇ ਜਿੱਦੇ ਮਾਤਾ ਨੂੰ ਘੜੀਸੀ ਫਿਰਦੀ ਸੀ ਰਸੋਈ ਦੇ ਮੂਹਰੇ, ਉਹਦੇ ਤੂੰ ਆ ਕੇ ਮੈਨੂੰ ਮੇਰੇ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਕਿੰਨੀਆਂ ਗੱਲਾਂ ਕੀਤੀਆਂ, ਤੇਰੀ ਡੇਢ ਲੱਖ ਤਨਖਾਹ ਹੈ, ਤੇਰਾ ਫਲਾਨਾ ਢਿਮਕਾ, ਠੀਕ ਹੈ, ਤੂੰ ਬੋਲਿਆ ਉਹਦੇ ਕੁਛ?
ਬਸ ਬਾਈ ਉਹਦੇ ਨਾ ਮੇਰੀ ਅਕਲ ਤੇ ਭਾਂਡਾ ਜਿਵੇਂ ਕਹਿੰਦੇ ਮੁੱਦਾ ਵੱਜਿਆ ਵਾ ਸੀਗਾ।
ਨਹੀਂ ਨਹੀਂ, ਭਾਂਡਾ ਮੂੰਹ ਤਾਂ ਯਾਰ ਮੈਨੂੰ ਮੈਨੂੰ ਇੱਕ ਗੱਲ ਦੱਸ ਤੂੰ ਵੀ ਤੁਹਾਨੂੰ ਸਾਰਾ ਕੁਝ ਦੇਖ ਘਰ ਚੋਂ ਮੈਂ ਨਹੀਂ ਕੁਛ ਲਿਆ, ਕੱਲੀ ਇਹ ਵੇਖ ਕੇ ਨਾ ਵੀ ਨੌਕਰੀ ਲੱਗੀ ਤੇਰੀ, ਨਹੀਂ ਲੱਗੀ ਮੇਰੀ ਲੱਗੀ, ਹਨਾ? ਘਰ ਚੋਂ ਨਹੀਂ ਲਿਆ, ਕੋਈ ਥਾਂ ਨਹੀਂ ਮੰਗਿਆ, ਆਪਦਾ ਪਲਾਟ ਲਿਆ, ਸਾਰਾ ਕੁਝ ਲਿਆ। ਤੇ ਯਾਰ ਮਾਂ ਹੀ ਸਾਰਾ ਕੁਝ ਹੈ ਨਾ, ਬਾਪੂ ਤਾਂ ਗਿਆ ਦੁਨੀਆ ਤੋਂ। ਤੇ ਤੁਸੀਂ ਮਨਜੀਤ, ਤੈਨੂੰ ਚੰਗਾ ਲੱਗਦਾ ਸੀ ਜਿਵੇਂ ਤੂੰ ਘੜੀਸੀ ਫਿਰਦੀ ਸੀ? ਦੇਖ ਤੁਸੀਂ ਘਰੇ ਆਏ ਉਹਨੂੰ ਚੱਲ ਕੇ, ਹਨਾ, ਤੁਸੀਂ ਤਾਂ ਫੇਰ ਨਾਲ ਦਾ ਜੰਮਿਆ, ਫੇਰ ਤੂੰ ਉਹਦੀ ਘਰ ਵਾਲੀ ਹੈ, ਮੈਂ ਤੁਹਾਨੂੰ ਕੀ ਕਹਿ ਸਕਦਾ? ਸੱਤ ਬਗਾਨਾ ਵੀ ਅਜੇ ਤਾਂ ਘਰੇ ਦੁਸ਼ਮਣ ਨੂੰ ਵੀ ਮਾਫ ਕੀਤਾ ਜਾਂਦਾ, ਠੀਕ ਹੈ, ਪਰ ਮੇਰਾ ਜੀ ਤਾਂ ਕਰਦਾ ਵੀ ਨਾ ਵੜਨ ਦੇਵਾਂ ਤੁਹਾਨੂੰ, ਜਿਹੜੇ ਹਾਲਾਤ ਉਹਦੇ ਮਾਤਾ ਦੇ ਵੇਖੇ ਧੂਕੜੀ ਸੀ।
ਨਹੀਂ ਬਾਈ ਜੀ।
ਚੱਲ ਵੀਰੇ, ਮਾਫੀ ਮੰਗਦੇ ਹਾਂ ਅਸੀਂ, ਕਹੀ ਜਾਂਦੇ ਬਹੁਤ।
ਭਾਬੀ ਜੀ, ਮੇਰਾ ਹੱਕ ਤਾਂ ਨਹੀਂ ਬਣਦਾ ਬੋਲਣ ਦਾ।
ਨਹੀਂ ਤੇਰਾ ਹੱਕ ਹੈ ਛਿੰਦੇ।
ਬਹੁਤ ਬਹੁਤ ਮਾੜੀ ਗੱਲ ਤੁਸੀਂ ਕੀਤੀ ਉਹਦੇ। ਮੇਰਾ ਹੱਕ ਹੈ ਨਹੀਂ ਵੈਸੇ ਬੋਲਣ ਦਾ, ਪਰ ਬਹੁਤ ਮਾੜੀ ਤੁਸੀਂ ਗੱਲ ਕੀਤੀ ਉਹਦੇ ਮਾਤਾ ਨਾਲ, ਬਹੁਤ ਜ਼ਿਆਦਾ।
ਨਹੀਂ ਨਹੀਂ, ਕਿਉਂ ਨਹੀਂ ਹੱਕ ਯਾਰ? ਤੂੰ ਮੇਰੀ ਗੱਲ ਸੁਣ, ਆਪਾਂ ਪਹਿਲਾਂ ਕੀ ਇਹਨਾਂ ਦੇ ਆਉਣ ਤੋਂ ਪਹਿਲਾਂ ਕੀ ਗੱਲ ਕਰੀ ਜਾਂਦੇ ਵੀ ਤੁਹਾਡੇ ਪਿਓ ਦਾਦਿਆਂ ਤੋਂ ਲੈ ਕੇ ਸਾਂਝ ਆ ਸਾਡੇ ਬਜ਼ੁਰਗਾਂ ਦੀ, ਠੀਕ ਹੈ।
ਬਿਲਕੁਲ ਜੀ।
ਉਦੋਂ ਖੇਤਾਂ ਤੱਕ ਹੁੰਦੀ ਸੀ, ਘਰਾਂ ਤੱਕ ਹੁੰਦੀ ਸੀ, ਹੁਣ ਖੇਤਾਂ ਵਾਲੇ ਕੰਮ ਠੇਕੇ ਹਿੱਸੇ ਦੇ ਹੋ ਗਏ ਤੇ ਘਰਾਂ ਤੱਕ ਸੀਮਿਤ ਹੋ ਗਈ, ਰਸੋਈ ਤੱਕ ਸੀਮਿਤ ਹੋ ਗਈ, ਠੀਕ ਹੈ। ਤਾਂ ਹੀ ਆ ਨਾ ਯਕੀਨ, ਵਿਸ਼ਵਾਸ, ਭਰੋਸਾ ਪਰਿਵਾਰ ਦੇ ਮੈਂਬਰ ਫੇਰ ਹੀ ਆ ਨਾ। ਦੱਸ ਕੀ ਕਹਿਣਾ ਉਹਨੂੰ?
ਨਹੀਂ ਨਹੀਂ ਜੀ, ਬਹੁਤ ਗਲਤ ਗੱਲ ਕੀਤੀ ਉਹਦੇ ਤੁਸੀਂ, ਬਹੁਤ ਜ਼ਿਆਦਾ ਗਲਤ।
ਚੱਲ ਮੰਮੀ, ਮੈਂ ਤਾਂ ਗਲਤੀ ਮੰਨਦੀ ਆ ਤੇਥੋਂ, ਠੀਕ ਆ? ਜੇ ਤੇਰਾ ਘਰ ਵਾਰ ਆ, ਜਿਹੜਾ ਕੁਛ ਮਰਜ਼ੀ ਕਰ ਮ- ਨਾ ਕਰ, ਮੇਰੇ ਨਾਲ ਬੱਚੇ ਬਹੁਤ ਪਰੇਸ਼ਾਨ ਆ, ਮੈਂ ਖੁਦ ਪਰੇਸ਼ਾਨ ਆ।
ਹੁਣ ਤਾਂ ਪੁੱਤ
ਮੰਮੀ ਦਾਦੀ ਦਾਦੀ ਕਰਦੇ ਆ ਉਹ।
ਅਸੀਂ ਸੌਂ ਕੇ ਨਹੀਂ ਵੇਖਿਆ ਹੈਗਾ ਉਦੋਂ ਦਾ।
ਪੁੱਤ ਬੱਚੇ ਤਾਂ ਕਰਦੇ ਦਾਦੀ ਦਾਦੀ, ਤੇ ਜਿਹੜੀਆਂ ਮੇਰੀਆਂ ਪਸਲੀਆਂ ਦੁਖੀ ਜਾਂਦੀਆਂ, ਮੇਰੇ ਗੋਡੇ ਗਿੱਟੇ ਛਿੱਲੇ ਪਏ ਆ, ਤੇ ਮੈਂ ਤਾਂ ਮਸਾਂ ਖੁਆ ਖੁਆ ਕੇ ਤੇ ਇਹਨੇ ਅ, ਮਾਲਸ਼ਾਂ ਕਰ ਕਰਕੇ ਮਸਾਂ ਮਾੜੀ ਮੋਟੀ ਬੈਠਣ ਜੋਗਰੀ ਲਾਈ ਐ। ਮੈਂ ਤਾਂ ਅ, ਸਾਹ ਨਾ ਸਾਹ ਨਾ ਰਲਿਆ ਕਰੇ ਮੇਰਾ ਤਾਂ, ਜਦੋਂ ਮੇਰੀਆਂ ਤਾਂ ਤੁਸੀਂ ਪਸਲੀਆਂ ਕੁੱਟ ਕੁੱਟ ਅੰਦਰ ਪਾਤੀਆਂ ਹੈਂ।
ਚੱਲ ਕੋਈ ਨਾ, ਅੱਗੇ ਮੈਂ ਤੇਰੀ ਸੇਵਾ ਕਰੂੰਗੀ।
ਜਦੋਂ ਮੈਂ ਤੁਸੀਂ ਕੁੱਟ ਕੁੱਟ ਕੇ ਗਲੀ ਚ ਘੜੀਸਦੇ ਹੁੰਦੇ ਸੀਗੇ, ਰਸੋਈ ਚ ਨਹੀਂ ਸੀ ਵੜਨ ਦਿੰਦੇ, ਕਮਰੇ ਚ ਨਹੀਂ ਸੀ ਵੜਨ ਦਿੰਦੇਗੇ ਹੈਂ। ਅੱਜ ਮੈਂ ਚੰਗੀ ਬਣ ਗਈ? ਅੱਜ ਤਾਂ ਮੇਰਾ ਪੁੱਤ ਲੈ ਕੇ ਆਇਆ, ਮੈਂ ਤਾਂ ਸੇਵਾ ਕਰਦਾ ਵੇ ਤੁਹਾਡੇ ਸਾਹਮਣੇ, ਮੈਂ ਤਾਂ ਫਲ ਖੁਆਈ ਜਾਂਦਾ ਸੀਗਾ। ਮੈਂ ਕਿਵੇਂ ਇਹਨੂੰ ਛੱਡ ਕੇ ਜਾੜੂ ਜਿਹਨੇ ਮੈਨੂੰ ਮਰਦੀ ਦੇ ਮੂੰਹ 'ਚ ਪਾਣੀ ਪਾਉਣ ਵਾਲੀ ਗੱਲ ਕਰਤੀ ਸੀ, ਬਚਾ ਲਿਆ ਇਹਨੇ।
ਚੱਲ ਕੋਈ ਨਾ, ਅਸੀਂ ਵੀ ਖਵਾਵਾਂਗੇ।
ਬਸ ਮਾਤਾ,
ਇਹਨੂੰ ਤੁਸੀਂ ਸਮਝਾਓ ਖਾਂ, ਚੱਲ ਕੋਈ ਨਾ, ਮੈਥੋਂ ਗਲਤੀ ਹੋ ਗਈ।
ਮੈਥੋਂ ਤਾਂ ਗੱਲ ਵੀ ਨਹੀਂ ਹੋ ਰਹੀ। ਮੈਂ ਤਾਂ ਨਾ ਬਸ ਵੀ ਹੁਣ ਤੈਨੂੰ ਕੀ ਕਹਾਂ, ਮੈਂ ਤਾਂ ਤੇਰਾ ਜਿਵੇਂ ਕਹਿੰਦੇ ਵੀ ਛੋਟਾ ਜਵਾਕ ਆ।
ਨਹੀਂ ਨਹੀਂ, ਗੱਲ ਪਹਿਲਾਂ ਤਾਂ ਯਾਰ ਤੂੰ ਐਂ ਦੱਸ ਵੀ ਜੇ ਤੁਹਾਡੇ ਘਰੇ ਕੋਈ ਆਪਦੇ ਕਲੇਸ਼ ਡਿਸਪਿਊਟ ਸੀਗਾ ਦੋਨਾਂ ਜੀਆਂ 'ਚ, ਠੀਕ ਹੈ, ਤੂੰ ਲੱਗਿਆ ਕਿਹੜੇ ਕਾਰਨ ਤੂੰ ਨਸ਼ੇ ਤੇ ਲੱਗ ਗਿਆ ਤਿੰਨ ਚਾਰ ਸਾਲਾਂ ਦਾ? ਇਹਨੇ ਸਾਰਾ ਸਾਰੇ ਸਾਡੇ ਸਿਰ ਠੀਕਰਾ ਭੰਨਿਆ, ਅਗੇ ਤੇਰੀ ਮਾਂ ਨੇ ਲਾਤਾ, ਇਹ ਪੈਸੇ ਦਿੰਦੀ ਸੀ, ਫਲਾਨਾ ਕਰਦੀ ਸੀ। ਪੰਦਰਾਂ ਸਾਲ ਹੋ ਗਏ, ਚੌਦਾਂ ਸਾਲ ਕੇ ਪੰਦਰਾਂ ਸਾਲ ਤੇਰੇ ਵਿਆਹ ਨੂੰ, ਨਸ਼ੇ ਤੇ ਲੱਗਿਆ ਤੂੰ ਹੁਣ ਆਹ ਤਿੰਨ ਚਾਰ ਸਾਲਾਂ ਦਾ, ਤੇ ਭਰਾਤੀ ਸਾਰੀ ਸਾਡੇ ਤੇ ਤੇਰੀ ਡੇਢ ਲੱਖ ਤਨਖਾਹ ਹੈ, ਤੇਰੇ 'ਚ ਪੈਸੇ ਬੋਲਦੇ ਆ, ਫਲਾਨਾ ਕਰਦੇ। ਦੇਖ ਮਨਜੀਤ, ਮੇਰੀ ਆਦਤ ਨਹੀਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਂ ਤਾਂ ਤੂੰ ਜੇ ਇਹ ਇਹ ਛੋਟਾ ਨਾ ਤੇ ਜੇ ਤੈਨੂੰ ਲਿਆਇਆ ਇਹ ਤਾਂ ਮੈਂ ਤਾਂ ਜਿਹੋ ਜੀ ਮੇਰੀ ਧੀ ਉਹੋ ਜੀ ਮੈਂ ਤੈਨੂੰ ਸਮਝਿਆ ਨਾ ਪਹਿਲੇ ਤੈਨੂੰ, ਕਦੇ ਛੋਟੀ ਭੈਣ ਤੋਂ ਕਦੇ ਧੀ ਤੋਂ ਘੱਟ ਮੈਂ ਤੈਨੂੰ ਕਦੇ ਛੋਟੀ ਭਰਜਾਈ ਸਮਝਿਆ ਹੀ ਨਹੀਂ ਸੀ। ਤੇ ਤੂੰ ਉਹਦੇ ਗੋਡੇ ਗੋਡੇ ਕੁੱਤੇ ਖਾਣੀ ਮੇਰੇ ਨਾਲ ਕੀਤੀ, ਉਹ ਮਾਤਾ ਕੁਦਰਤੀ ਆ ਗਿਆ ਮੈਂ।
ਚੱਲ ਕੋਈ ਨਾ ਵੀਰੇ,
ਨਹੀਂ ਬਾਈ, ਅਸੀਂ ਬਹੁਤ ਸ਼ਰਮਿੰਦਾ ਜੀ ਦੋਨੇ ਜੀ ਬਸ।
ਚੱਲ ਮੈਂ ਮਾਫੀ ਮੰਗਦੀ ਵੀਰੇ, ਮੈਂ ਚੁੰਨੀ ਧਰ ਦਿੰਨੀ ਆ ਪੈਰਾਂ ਤੇ।
ਨਹੀਂ ਸ਼ਰਮਿੰਦਾ ਹੋਣਾ ਯਾਰ ਨਾ ਕਾਦੇ ਵਾਸਤੇ,
ਫਿਰ ਹੋਰ ਕੀ ਹੈ, ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦੀ ਹਾਂ ਵੀ ਚੱਲ ਮੈਂ ਨੀਵੀਂ ਹੋ ਕੇ ਆਈ ਹਾਂ, ਜੇ ਮੇਰੇ ਕੋਲ ਦਿਲ ਦਿਲ 'ਚ ਮੈਨੂੰ ਸ਼ਰਮਿੰਦਗੀ ਹੈਗੀ ਹੈ ਤੇ ਮੈਂ ਆਈ ਹਾਂ।
ਪਰ ਮੈਨੂੰ ਇਹ ਲੱਗਦਾ ਮਨਜੀਤ, ਹੈਰੀ ਮੇਰੀ ਗੱਲ ਸੁਣ, ਚਾਹੇ ਕੌੜੀ ਕਿਉਂ ਛੰਦੇ, ਵੀ ਮੈਨੂੰ ਲੱਗਦਾ ਵੀ ਇੱਕ ਤਰੀਕ ਆ ਗਈ ਨੇੜੇ,
ਬਿਲਕੁਲ ਜੀ।
ਨਹੀਂ ਵੀਰੇ, ਨਹੀਂ ਨਹੀਂ,
ਨਹੀਂ ਬਾਈ, ਉਹ
ਚੌਵੀ ਪੱਚੀ ਹਜ਼ਾਰ ਬਾਪੂ ਦੀ
ਇਹੋ ਜਿਹੀ ਕੋਈ ਗੱਲ ਨਹੀਂ।
ਗੱਲ
ਪੈਨਸ਼ਨ, ਪੰਦਰਾਂ ਸੌ ਦੋ ਹਜ਼ਾਰ ਮਾਤਾ ਦੀ ਪੈਨਸ਼ਨ।
ਨਾ ਦੇਵੇ ਨਾ ਦੇਵੇ, ਆਪਦੇ ਖਾਤੇ 'ਚ ਰੱਖ ਲਵੇ, ਅਸੀਂ ਲੈਣੇ ਨੀ ਗੇ।
ਨਹੀਂ ਨਹੀਂ, ਖਾਤੇ 'ਚ ਖਾਤੇ 'ਚ ਰੱਖ ਲਏ। ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਉਹਦੇ ਵੀ ਕਿਹਾ ਸੀ ਵੀ ਜੇ ਤੁਹਾਨੂੰ ਲੱਗਦਾ ਮੈਂ ਮਾਤਾ ਨੂੰ ਪੈਨਸ਼ਨ ਦਾ ਮਾਰਾ ਲੈ ਕੇ ਚੱਲਿਆ, ਮੈਂ ਪੈਸਿਆਂ ਦਾ ਮਾਰਾ ਲੈ ਕੇ ਚੱਲਿਆ, ਜੇ ਮੈਂ ਉਹੋ ਜਿਹਾ ਹੁੰਦਾ ਤਾਂ ਅੱਜ ਅੱਠਵਾਂ ਦਸਵਾਂ ਦਿਨ ਹੋ ਗਿਆ ਮਾਤਾ ਨੂੰ ਲਿਆਂਦਿਆ, ਠੀਕ ਹੈ। ਉਹ ਭਰਜਾਈ ਤੇਰੀ ਨੇ ਆਉਣਾ ਸੀਗਾ, ਉਹਦਾ ਉਹਦਾ ਆਪਦਾ ਬਾਪੂ ਢਿੱਲਾ ਹੋ ਗਿਆ। ਫਿਰ ਇਹਨੂੰ ਮੁੜ ਕੇ ਮੈਂ ਕਿਹਾ, ਮੈਂ ਕਿਹਾ ਭਰਾਵਾ ਵੀ ਤੇਰੇ ਬਿਨਾਂ ਨਹੀਂ ਪੂਰੀ ਪੈਂਦੀ ਗੀ, ਠੀਕ ਹੈ। ਇਹਨੂੰ ਛਿੰਦੇ ਨੂੰ ਫੇਰ ਮੁੜ ਕੇ ਵੰਗਾਰ ਕੇ ਇਹਦਾ ਕੰਮ ਛਡਾ ਕੇ ਇਹਨੂੰ ਮੈਂ ਕਿਹਾ ਯਾਰ ਮੇਰੇ ਦਸ ਵੀਹ ਦਿਨ ਕਢਾ।
ਕਿਤੇ ਇਹ ਨਾ ਨਾ ਹੋਵੇ ਜੀ ਲੈ ਜਾਣ ਫਿਰ ਦੁਬਾਰਾ ਉਹੀ ਕ- ਕਲੇਸ਼ ਰਵੇ।
ਨਹੀਂ ਕਰਦੇ ਵੀਰੇ, ਐਂ ਥੋੜੂ ਹੁੰਦਾ ਹੈ।
ਮੈਂ ਤਾਂ ਨਹੀਂ ਉਵੇਂ
ਨਹੀਂ ਨਹੀਂ ਬਾਈ, ਮਾਂ ਮੇਰੀ ਯਾਰ, ਐ ਕਿਵੇਂ ਲੈ।
ਮਾਂ ਤਾਂ ਮੈਂ ਤੁਹਾਨੂੰ ਪਹਿਲਾਂ
ਨਹੀਂ ਮਾਂ ਯਾਰ ਗੱਲ ਸੁਣ ਹੈਰੀ, ਨਾ ਹੈਰੀ, ਜਿੱਦੇ ਇਹਨੇ ਘੜੀਸਿਆ ਫੜ ਕੇ ਮਨਜੀਤ ਨੇ ਜੁੰਡਿਆਂ ਤੋਂ ਫੜ ਕੇ ਖਿੱਚੀ ਫਿਰਦੀ, ਉਹਦੇ ਤੇਰੀ ਮਾਂ ਨਹੀਂ ਸੀ, ਉਹਦੇ ਮੇਰੀ ਇਕੱਲੇ ਦੀ ਮਾਂ ਸੀਗੀ ਇਹ।
ਸਾਡੀ ਕਿਹੜਾ ਸਿੱਟੀ ਹੈ ਵੀਰੇ ਇਹ।
ਬਾਈ, ਉਹ ਗੱਲ ਦਾ ਮੈਨੂੰ ਬਹੁਤ ਦੁੱਖ ਆ, ਮੈਂ ਉਹ ਸਮਾਂ ਕਿਵੇਂ ਮੋੜ ਕੇ ਲਿਆਵਾਂ ਬਾਈ ਉਹ।
ਦੇਖ ਮੇਰੀ ਯਾਰ, ਮੇਰੀ ਤਾਂ ਆਦਤ ਹੈ ਕੌੜੀ ਗੱਲ ਕਹਿਣ ਦੀ, ਠੀਕ ਹੈ, ਤੈਨੂੰ ਬੁਰੀ ਲੱਗੂ, ਤੇਰੀ ਘਰ ਵਾਲੀ ਨੂੰ ਬੁਰੀ ਲੱਗੂ ਲੱਗੇ। ਤੂੰ ਐਂ ਦੱਸ ਵੀ ਅੱਜ ਅੱਠਵਾਂ ਨੌਵਾਂ ਦਿਨ ਹੋ ਗਿਆ, ਪਤਾ ਨਹੀਂ ਦਸਵਾਂ ਦਿਨ ਹੋ ਗਿਆ ਮਾਤਾ ਨੂੰ ਲਿਆਂਦਿਆਂ। ਤੈਨੂੰ ਮੈਂ ਉਹਦੇ ਆਉਣ ਲੱਗਾ ਕਹਿ ਕੇ ਆਇਆ ਸੀ ਨਾ ਵੀ ਮੈਂ ਘਰੇ ਰੱਖ ਕੇ ਸੇਵਾ ਕਰੂੰਗਾ ਮਰਦੇ ਦਮ ਤੱਕ ਮਾਤਾ ਦੀ, ਜਿੰਨੇ ਜੋਗਾ ਹੈਗਾ। ਤੇਰਾ ਜਦੋਂ ਜੀ ਕਰੇ ਤੂੰ ਆ ਕੇ ਮਾਤਾ ਨੂੰ ਮਿਲ ਲਈ, ਜਵਾਕਾਂ ਨੇ ਮਿਲਣਾ ਮਿਲ ਲੈਣ। ਤੂੰ ਅੱਜ ਇਹਦੇ ਨਾਲ ਹੀ ਮਨਜੀਤ ਗੁੱਸਾ ਨਾ ਕਰੀ ਮੇਰੀ ਗੱਲ ਦਾ, ਅੱਜ ਵੀ ਤੂੰ ਜਿਹੜਾ ਨਾਲ ਧਿਰ ਬਣਾ ਕੇ ਲੈ ਕੇ ਫੇਰ ਕਿਤੇ ਆਇਆ ਵੀ ਕੱਲ ਨੂੰ ਫੇਰ ਉਹੀ ਚੀਜ਼ਾਂ ਹੁਣ ਵਾਰੀ-ਵਾਰੀ ਮੈਂ ਕਿੰਨੇ ਕੁ ਵਾਰੀ ਲਿਆਉਂਗਾ ਮਾਤਾ ਨੂੰ ਘਰੇ।
ਨਹੀਂ ਬਾਈ ਜੀ, ਇਹ ਵੀ ਨਾ ਸ- ਆਪਦੇ ਸੱਚੇ ਦਿਲੋਂ ਹੀ ਆਈ ਆ। ਇਹ ਵੀ ਮੈਨੂੰ ਉਦੋਂ ਦੀ ਕਹਿੰਦੀ ਆ ਵੀ ਮੈਥੋਂ ਪਾਪ ਹੋ ਗਿਆ, ਗਲਤੀ ਹੋ ਗਈ।
ਵੀਰ ਜੀ ਇਹ ਤਾਂ ਸਹੀ ਪੁੱਛੇ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਉਦੋਂ ਦੀ, ਐ ਟੈਨਸ਼ਨ 'ਚ ਬਸ ਮੈਨੂੰ ਤਾਂ ਹੀ ਹੋ ਗਿਆ ਵੀ ਮੈਂ ਗਲਤੀ ਕਰਤੀ ਆ।
ਹਾਂ ਹਾਂ,
ਨਹੀਂ ਗਲਤੀ
ਮੈਂ ਦਿਲੋਂ ਕਹਿੰਨੀ ਆ ਵੀਰ ਜੀ, ਮੈਂ ਕੋਈ
ਇਹਦਾ ਮਾਮਾ ਧੀਆਂ ਵਾਂਗੂ ਸੀਗੀਆਂ ਬਾਈ।
ਐਵੇਂ ਯਾਰ, ਹਾਂ ਨਾ ਗੱਲਾਂ ਕਰ, ਇਹ ਗੱਲਾਂ ਮੇਰੇ ਨਾਲ ਕਰਨ ਦਾ ਕੋਈ ਛੰਦੇ ਦੇਖ
ਹੁਣ ਹੁਣ
ਕੀ ਹੋ ਗਿਆ ਪੁੱਤ?
ਸਾਰੇ।
ਮੈਂ ਤੇਰੇ ਕੋਲ ਦੱਸਦੀ ਨਹੀਂ ਸੀ, ਮੇਰੇ ਨਾਲ ਬਹੁਤ ਕੁੱਤੇ ਖਾਣੀ ਕਰਦੀ ਸੀ
ਕਹਿੰਦਾ ਹੁਣ ਕਹਿੰਦਾ ਬਾਈ।
ਐ ਕਾਹਤੋਂ ਕਰਦੀ
ਇਹ।
ਚਲੋ ਮਾਂ, ਡਾਕਟਰ
ਬਸ ਮੈਂ।
ਚੱਲ ਕੋਈ ਨਹੀਂ ਮਾਤਾ, ਤੈਨੂੰ ਜ਼ਿਆਦਾ ਬੋਲਣ ਤੋਂ ਮਨਾ ਕੀਤਾ, ਠੰਡੀ ਰਹਿ ਤੂੰ, ਕੋਈ ਨਹੀਂ, ਠੀਕ ਹੈ।
ਨੇ ਕਿਹਾ ਬੀਪੀ ਵੱਧਦਾ, ਹੌਲੀ ਬੋਲ। ਉਹ ਡਾਕਟਰ ਨੇ ਮਨਾ ਕੀਤਾ ਹੋਇਆ।
ਫਿਰ ਵੀ ਨਾਲ ਤਾਂ ਜੰਮਿਆ ਮੇਰੇ, ਮੈਂ ਥੋੜਾ ਅਣਦੇਖਿਆ ਕਰ ਸਕਦਾ ਇਹਨੂੰ।
ਪਰ ਤੂੰ ਗੱਲ ਤਾਂ ਇਹ ਸੀ ਨਾ, ਕਿੱਦਾਂ ਦਾ ਕਲੇਸ਼ ਥੋੜੇ ਚੱਲੀ ਜਾਂਦਾ ਸੀਗਾ। ਮੇਰੇ ਕੋਲ ਗੱਲਾਂ ਆਉਂਦੀਆਂ ਸੀ ਸਾਰੀਆਂ। ਮੈਂ ਕਿਹਾ ਯਾਰ ਜਦੋਂ ਸਾਰਾ ਕੁਝ ਕਹਿਤਾ ਵੀ ਤੁਹਾਨੂੰ ਬਾਪੂ ਵਾਲਾ ਬਣਿਆ ਬਣਾਇਆ ਕੋਠੀ ਵਰਗਾ ਘਰ ਛੱਡਿਆ, ਤੁਹਾਨੂੰ ਮਾਤਾ ਦੀ ਪੈਨਸ਼ਨ ਛੱਡੀ, ਤੁਹਾਨੂੰ ਬਾਪੂ ਦੀ ਪੈਨਸ਼ਨ ਛੱਡੀ, ਕੋਈ ਚੱਕਰ ਨਹੀਂ ਯਾਰ, ਇੱਥੇ ਰਹਿ ਜਾਣਾ ਸਾਰਾ ਕੁਝ। ਫਿਰ ਵੀ ਇਲਜ਼ਾਮ ਮੇਰੇ ਤੇ ਲਾਏ। ਮੈਂ ਫਿਰ ਸੁਣ ਸੁਣ ਕੇ ਸੁਣ ਸੁਣ ਕੇ ਉਹਦਾ ਚੀਕ ਚਿੰਘਾੜਾ ਮੈਨੂੰ ਕੰਧ ਪਰਲੇ ਪਾਸੇ ਸੁਣਿਆ ਘਰੇ, ਫਿਰ ਮੈਂ ਭੱਜ ਗਿਆ ਤੇ ਆਉਂਦੇ ਨੂੰ ਢਾਹ ਕੇ ਉੱਤੇ ਹਿੱਕ ਤੇ ਬੈਠੀ ਆ ਉਹਦੇ।
ਬਸ ਬਈ ਕਹਿੰਦੇ ਹੁੰਦੇ ਨਾ ਵੀ ਮਾੜਾ ਸਮਾਂ ਪੁੱਛ ਕੇ ਨਹੀਂ ਆਉਂਦਾ, ਉਹ ਸਾਡਾ ਮਾੜਾ ਸਮਾਂ ਸੀਗਾ ਜਿਹੜਾ ਵੀ ਆਪਣੇ ਭਰਾਵਾਂ 'ਚ ਕਹੀ ਸੁਣੀ ਹੋ ਗਈ।
ਮੈਂ ਤਾਂ ਇੰਨੇ ਸਾਲਾਂ 'ਚ, ਵੀਹ ਸਾਲਾਂ 'ਚ ਨਹੀਂ ਇਹੋ ਜਿਹਾ ਸੂਟ ਪਾਇਆ ਸੀ, ਇਹੋ ਜਿਹੇ ਕਿਤੇ ਫਲ ਖਾਦੇ ਸੀ, ਤੇ ਜਿਹੜੇ ਮੈਨੂੰ ਅੱਠ ਦਿਨਾਂ 'ਚ ਹੀ ਇੰਨਾ ਮਾੜਾ ਕਵਾਵਾ ਕਰਤਾ।
ਨਹੀਂ ਚਲੋ ਮਾਤਾ, ਉਹ ਨਹੀਂ ਗੱਲ, ਦਾ ਫਰਜ਼ ਆ ਸਾਡਾ ਬੀਬੀ ਹਨਾ ਵੀ ਅਸੀਂ ਅਸੀਂ ਨਾ ਕਰਾਂਗੇ ਤਾਂ ਚਲੋ ਫਰੂਟ ਤਾਂ ਉੱਥੇ ਵੀ ਪਏ ਹੋਣਗੇ, ਉਧਰ ਕਿਹੜਾ ਨਾ ਪਏ ਹੋਣਗੇ ਫਰਿੱਜ ਕੇ ਨਹੀਂ ਖਾਣ ਦਿੰਦੇ।
ਉਧਰ ਫਰੂਟ ਤਾਂ ਬਥੇਰੇ ਆਉਂਦੇ ਸੀ, ਬਥੇਰੇ ਲਿਆ ਰੱਖਦਾ ਸੀ, ਕੱਲੀ ਅੰਦਰ ਵੜ ਕੇ ਖਾ ਲੈਂਦੀ ਸੀਗੀ, ਮੂਹਰੇ ਭੇੜ ਲੈਂਦੀ ਸੀ ਬਾਹਰ।
ਨਹੀਂ
ਜਵਾਕ ਜੱਲੇ ਖਾ ਲੈਂਦੇ ਸੀ ਵੀਰੇ, ਉਹੀ ਗੱਲ ਨਾਲ।
ਨਹੀਂ ਮਨਜੀਤ, ਮੈਨੂੰ ਇੱਕ ਗੱਲ ਦੱਸ, ਅੱਜ ਤੂੰ ਬੜੀ ਸਾਊ ਲੱਗਦੀ ਐ। ਉਹਦੇ ਤਾਂ ਤੇਰਾ ਚੰਡੀ ਵਾਲਾ ਰੂਪ ਸੀਗਾ, ਤੂੰ ਘੜੀਸੀ ਫਿਰਦੀ ਸੀ ਜਿਵੇਂ ਸੁਹਾਗਾ ਪਾਇਆ ਹੁੰਦਾ ਮਗਰ। ਹੁਣ ਤੂੰ ਮੈਨੂੰ ਇੰਨੀ ਗੱਲ ਦੱਸ ਦੇ ਵੀ ਸੱਚੀ ਤੇਰੇ ਮਨ 'ਚ, ਮੈਂ ਦੇਖ ਉਹਦਾ ਮੈਨੂੰ ਪਤਾ ਉਹ ਤਾਂ ਪਹਿਲੇ ਦਿਨ ਦਾ ਇਹੋ ਜਿਹਾ ਹੀ ਹੈ, ਜੋ ਕਹਿੰਦਾ ਜੁੱਤੀਆਂ ਮਾਰ ਲਈਆਂ ਤਾਂ ਵੀ ਚੁੱਪ ਕਰ ਗਿਆ। ਤੇਰੇ ਮਨ 'ਚ ਇਹੋ ਜਿਹਾ ਕੀ ਆਇਆ ਵੀ ਤੈਨੂੰ ਜੀ ਕੀਤਾ ਮੈਂ ਉਹਨੂੰ ਹੈਰੀ ਨੂੰ ਲੈ ਕੇ ਜਾਵਾਂ ਤੇ ਮਾਤਾ ਨੂੰ ਘਰੇ ਲੈ ਕੇ ਜਾਣਾ ਸੀ?
ਨਹੀਂ ਵੀਰੇ, ਮੇਰਾ ਆਪਦਾ ਹੀ ਮੈਨੂੰ ਗਲਤੀ ਮਹਿਸੂਸ ਹੁੰਦੀ, ਮੇਰਾ ਉਦੋਂ ਦਾ ਆਪਦਾ ਹੀ ਨਹੀਂ ਜੀ ਲੱਗਦਾ ਗਾ।
ਚਲੋ ਬਾਈ ਜੀ, ਕਹੀ ਜਾਂਦੇ ਹੁਣ ਜ਼ਿਆਦਾ ਜੀ।
ਛਿੰਦੇ ਨਹੀਂ, ਮੇਰੀ ਗੱਲ ਸੁਣ ਹੈਰੀ, ਗੱਲ ਸੁਣ ਲੈ ਮੇਰੀ ਇੱਕ। ਮਾਤਾ ਤੂੰ ਦੱਸ ਪਹਿਲਾਂ, ਫੈਸਲਾ ਤੇਰਾ ਮੇਰਾ।
ਬਈ ਮੈਂ ਨਹੀਂ ਪੁੱਤ ਜਾਣਾ, ਮੈਂ ਤਾਂ ਤੇਰੇ ਕੋਲੇ ਰਹਿਣਾ।
ਚਲ ਕੋਈ ਨਹੀਂ
ਮੈਂ ਮੈਂ ਮਿਹਨਤ ਕਰਦੀ ਹਾਂ ਵੀਰੇ,
ਨਾ ਮੈਂ
ਮਾਂ, ਕੋਈ ਗੱਲ
ਮੈਂ ਮਿਹਨਤ
ਨਹੀਂ ਜਾਂਦੀ।
ਨਹੀਂ ਮਾਤਾ,
ਕਰਦੀ ਹਾਂ,
ਮਾਫੀ ਮੰਗੀ ਜਾਂਦੇ
ਉਹ
ਨਾ
ਭਾਬੀ
ਮੈਂ ਪੈਰੀ
ਨਾ,
ਹੋਰੀ।
ਚੁੰਨੀ
ਬੱਚਿਆਂ ਦਾ ਜੀ ਨਹੀਂ
ਹੁਣ ਤਾਂ ਪੁੱਤ ਮਾਫੀ
ਧਰਦੀ ਹਾਂ,
ਲੱਗਦਾ ਤੇਰੇ ਬਿਨਾਂ।
ਮੰਗੀ ਜਾਂਦੇ, ਉਹਦੇ ਲੋਕਾਂ 'ਚ ਮੇਰਾ ਕੱਢਿਆ ਜਲੂਸ ਗੋਡੇ ਗੋਡੇ, ਮੈਨੂੰ ਕਹਿਣਗੇ ਅੱਜ ਮੂੰਹ ਚੱਕ ਕੇ ਬੁੜੀ
ਮੈਂ ਮਿਹਨਤ ਕਰਦੀ ਹਾਂ ਮੰਮੀ, ਐ ਨਾ
ਮਾਂ ਕੋਈ
ਫੇਰ ਆ ਗਈ।
ਕਰ।
ਨਹੀਂ, ਬੱਚਿਆਂ ਕਰਕੇ ਆਪਾਂ ਕਰਦੇ ਆਂ ਪੋਤੇ।
ਵੀਰ ਜੀ ਤੁਸੀਂ ਕਹਿ ਦਿਓ, ਮੈਂ ਤੈਨੂੰ ਤੈਥੋਂ ਵੀ ਮਾਫੀ ਮੰਗਦੀ ਮੈਂ ਤਾਂ।
ਨਹੀਂ ਨਹੀਂ, ਮੈਂ ਤਾਂ ਮੈਨੂੰ ਤਾਂ ਪਹਿਲਾਂ ਲੱਗਦਾ ਹੈ, ਮੈਨੂੰ ਤਾਂ ਨਾ ਮਨਜੀਤ ਤੇਰੀ ਜਿਹੜੀ ਗੱਲ ਤੂੰ ਉਹਦੇ ਆਖੀ ਨਾ ਵੀ ਤੇਰੀ ਤਾਂ ਡੇਢ ਲੱਖ ਤਨਖਾਹ ਹੈ, ਮੈਨੂੰ ਤਾਂ ਸਾਰੀ ਉਮਰ ਲੜਕੂਗੀ ਉਹ, ਠੀਕ ਹੈ।
ਚੱਲ ਗੁੱਸੇ 'ਚ ਵੇਖੀ ਇਹਨਾਂ ਨੂੰ ਕਹਿ
ਨਹੀਂ
ਮਾਤਾ, ਉਹਦੇ ਦਾ ਸਾਰਾ ਸਰੀਕਾ ਕਬੀਲਾ ਹੱਸਦਾ ਸਾਡੇ ਤੇ, ਐ ਨਾ ਕਰ ਤੂੰ ਚੱਲ ਵੜ ਸਾਡੇ
ਦਿਓ ਵੀ ਕਿਹਾ ਜਾਂਦਾ।
ਨਹੀਂ ਯਾਰ
ਨਾਲ।
ਇਹਨਾਂ ਤੋਂ ਵੀਰ ਜੀ ਨੂੰ ਕਹਿ ਖਾ ਵੀ ਚੱਲ ਕੋਈ ਨਾ, ਜੇ ਗੁੱਸੇ 'ਚ ਕਹਿ ਤਾ ਤਾਂ ਹੁਣ ਮੈਂ ਕਿਹੜਾ ਵੀ ਉਹ ਗੱਲਾਂ ਨੂੰ ਹਨਾ।
ਮੈਨੂੰ ਨਹੀਂ ਗੁੱਸੇ 'ਚ ਮੈਂ ਮੰਨਦਾ ਇਨਸਾਨ ਨੂੰ ਗੁੱਸਾ ਆਉਂਦਾ। ਤੂੰ ਮੈਨੂੰ ਇੱਕ ਗੱਲ ਦੱਸ ਵੀ ਹੁਣ ਸ਼ਰੀਕਾ ਕਬੀਲਾ ਹੱਸਦਾ ਤਾਂ ਲੈ ਕੇ ਚੱਲਿਓ ਕਿ ਜਵਾਕ ਨਹੀਂ ਕੋਈ ਸਾਂਭਦਾ ਤਾਂ ਲੈ ਕੇ ਚੱਲਿਓ, ਕਿ ਪੈਨਸ਼ਨ ਇੱਕ ਤਰੀਕ ਨੂੰ ਫੇਰ ਉਹ ਛੱਬੀ ਸਤਾਈ ਹਜ਼ਾਰ
ਅਸੀਂ ਤੇ ਵੀਰੇ ਕੁਛ ਨਹੀਂ
ਨਹੀਂ ਬਈ,
ਆਉਂਦਾ ਤਾਂ ਲੈ ਕੇ ਚੱਲਿਓ?
ਨਾ ਕੁਛ ਵੀ ਘਰ ਦਾ ਕੰਮ ਕਰੇ
ਪੈਨਸ਼ਨ ਵਾਲੀ ਗੱਲ ਨਹੀਂ, ਬਸ ਇੱਕ ਤਾਂ ਜਵਾਕਾਂ ਦਾ ਬਸ ਵੀ ਉਹਨਾਂ ਦਾ ਮੂੰਹ ਨਹੀਂ ਮੈਥੋਂ ਵੇਖਿਆ ਜਾਂਦਾ। ਉਹ ਵਿਚਾਰਾ ਨਾ ਰਾਤ ਨੂੰ ਵੀ ਉੱਠ ਕੇ ਦਾਦੀ ਦਾਦੀ ਕਰਕੇ ਉੱਠ ਖੜਦਾ ਬਈ, ਸੁੱਤਾ ਪਿਆ ਉਹ।
ਨਹੀਂ ਉਹ ਤਾਂ ਕਰਦਾ ਤੇ ਹੁਣ ਬਾਪੂ ਬਾਪੂ ਵੀ ਕਰਿਆ ਕਰੂਗਾ। ਤੇ ਤੂੰ ਆ ਕਦੋਂ ਛੱਡਣਾ ਕੰਜਰਖਾਨਾ ਨਸ਼ੇ ਵਾਲਾ?
ਬਸ ਬਈ ਮੈਂ ਤਾਂ ਅਹ, ਸੇਵਾ ਕਰਨੀ ਤਾਂ ਲੱਗਿਆ ਸੀ ਵੀ।
ਤੇ ਸੇਵਾ ਪਹਿਲਾਂ ਇਧਰੋਂ ਮੁੜੇਗਾ।
ਵੀਰ ਜੀ, ਇਹ ਬਸ ਇਹ ਐਂ ਸ਼ੁਰੂ ਤੋਂ ਤਾਂ ਹੀ ਕਰਦਾ ਕਰਕੇ ਇਹਨੇ ਦੁ- ਦੁਖੀ ਕਰੀ ਰੱਖਦਾ ਸੀ ਮੈਨੂੰ, ਤੇ ਤਾਂ ਮੈਂ ਇਹ ਗੱਲਾਂ ਨੂੰ ਮੈਂ ਪਹੁੰਚ ਗਈ ਆ। ਇਹਦੇ ਵੱਲੋਂ ਮੇਰਾ ਚੌਵੀ ਘੰਟੇ ਮਨ ਤਾਂ ਪਿਆ ਰਹਿੰਦਾ ਸੀ, ਤੇ ਮੈਂ ਉੱਚੀਆਂ ਨੀਵੀਆਂ ਮੰਮੀ ਨੂੰ ਕਹਿ ਤੀਆਂ।
ਨਹੀਂ ਮੰਮੀ ਨੂੰ ਮਨਜੀਤ ਤੂੰ ਇੱਕ ਵਾਰੀ ਨਹੀਂ ਆਖੀਆਂ, ਠੀਕ ਹੈ। ਮੈਂ ਬਹੁਤ ਕਾਫੀ ਮਹੀਨਿਆਂ ਦਾ ਸੁਣੀ ਜਾਂਦਾ ਸੀਗਾ ਵੀ ਇੰਨਾ ਕੁੱਜੀ ਚਕਾਨਾ ਨਾ, ਉਹਨੂੰ ਕਹਿੰਦੇ ਨਿਕਲ ਜਾ, ਤੇਰਾ ਉਹ ਤੇਰਾ ਸਰਕਾਰੀ ਨੌਕਰੀ ਵਾਲਾ ਪੁੱਤ ਤੈਨੂੰ ਸਾਂਭ ਲੇ, ਤੇਰੀ ਉਹ ਤੇਰੀ ਬਾਹਲੇ ਪੈਸਿਆਂ ਵਾਲੀ ਨੂੰਹ ਸਾਂਭ ਲੇ। ਸਾਰੀਆਂ ਗੱਲਾਂ ਨਾ ਮੈਨੂੰ ਸ਼ਰੀਕੇ ਕਬੀਲੇ ਚੋਂ ਸੁਣਨ ਨੂੰ ਮਿਲਦੀਆਂ ਸੀ। ਕੰਧ ਸਾਨੂੰ ਨੇ ਬਹੁਤ ਵਾਰੀ ਤੇਰੀ ਜਠਾਣੀ ਨੇ ਆਖਣਾ ਵੀ ਬਹੁਤ ਬੋਲਦੀ ਆ ਮਾਤਾ ਨੂੰ ਮਨਜੀਤ। ਮੈਂ ਕਹਿੰਦਾ ਯਾਰ ਕੋਈ ਗੱਲ ਨਹੀਂ, ਉਹਨਾਂ ਨੇ ਜਦੋਂ ਕਹਿ ਕੇ ਰੱਖਿਆ ਵੀ ਮਾਤਾ ਦੀ ਸੇਵਾ ਕਰਨੀ, ਉਹ ਤਾਂ ਉੱਤੇ ਚੀਕਾਂ ਵੱਜੀਆਂ ਮਾਤਾ ਦੀਆਂ, ਜਦੋਂ ਢਾਹ ਕੇ ਉੱਤੇ ਬੈਠੀ ਸੀ ਨਾ, ਚੀਕਾਂ ਨਿਕਲ ਗਈਆਂ ਮਾਤਾ ਦੀਆਂ।
ਬਈ ਕੁਛ ਤਾਂ ਗੱਲਾਂ ਨਾ ਇਹਨਾਂ ਨੇ ਬਣਾਈਆਂ ਵੀ ਆ, ਆਪ ਉਹ ਆਪ
ਯਾਰ ਹੈਰੀ, ਹਾਂ ਚੀਜ਼ਾਂ ਮੈਨੂੰ ਚੰਗੇ, ਇਹ ਜਮਾ ਤੇਰੀ ਬੇਬੁਨਿਆਦ ਗੱਲ ਹੈ। ਤੂੰ ਉਹਦੇ ਤੂੰ ਉੱਤੇ ਆਇਆ ਨਾ,
ਵੀਰ ਜੀ ਕੁਛ ਗੱਲ ਤਾਂ ਹੁੰਦੀ ਏ, ਕੁਛ ਲੋਕ ਕੋਈ
ਹਾਂ।
ਨਹੀਂ ਕੁਛ ਬਣਾਉਂਦੇ ਆ।
ਗੱਲ।
ਹੁਣ ਜਿਹੜਾ ਤੂੰ ਢਾਹ ਕੇ ਉੱਤੇ ਬੈਠੀ ਸੀ ਉਹ ਗੱਲ ਬਣਾਈ ਵੀ ਹੈ। ਤੂੰ ਅੱਖੀਂ ਆ ਕੇ ਵੇਖਿਆ, ਮੈਂ ਤੈਨੂੰ ਦੱਸਿਆ, ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ ਬਾਈ, ਤੂੰ ਬਣਾਤੀ ਹੋਊਗੀ ਗੱਲ। ਫਿਰ ਇਹ ਤਾਂ ਉਹੀ ਚੀਜ਼ਾਂ ਹੋ ਗਈਆਂ, ਕੱਲ ਨੂੰ ਫੇਰ ਉਹੀ ਕੁੱਤੀ।
ਵੀਰੇ ਸਾਨੂੰ ਇਹਦੇ ਨਾਲ ਇਹਨੂੰ ਨਾਲ ਘੱਲਦੇ ਸੀ, ਇਹਦਾ ਇਲਾਜ ਵੀ ਕਰਵਾਵਾਂਗੇ ਜਦੋਂ।
ਨਹੀਂ ਇਲਾਜ ਮਨਜੀਤ, ਕੱਲ ਨੂੰ ਫੇਰ ਉਹੀ ਕੁੱਜੀ ਚਕਾਨਾ, ਉਹੀ ਕੁੱਤੀ ਚੀਕਾ ਫੇਰ ਚੱਲਿਆ ਫਿਰ।
ਜਮਾ ਨਹੀਂ ਹੁੰਦਾ, ਇਹ ਤੋਂ ਬਾਅਦ ਸ਼ਿਕਾਇਤ ਦਾ ਮੌਕਾ ਨਹੀਂ ਮੈਂ ਦਿੰਦੀ।
ਨਹੀਂ ਬਈ, ਹੁਣ ਨਹੀਂ ਹੈ ਇਹ ਜਿਹਾ ਕੋਈ ਵੀ ਹੁੰਦਾ ਸਾਡੇ ਤੋਂ।
ਮੈਂ ਨਹੀਂ ਜਾਂਦੀ ਗੀ, ਮੈਂ ਤਾਂ ਇੱਥੇ ਹੀ ਰਹੂੰਗੀ ਇਹਦੇ ਕੋਲ ਹੀ। ਮੈਂ ਨਹੀਂ ਜਾਣਾ ਤੁਹਾਡੇ ਨਾਲ। ਤੁਸੀਂ ਆਉਂਦਿਆਂ ਨੂੰ ਜੀ ਆਉਂਦਿਆਂ ਨੂੰ ਮੇਰਾ ਪੋਤਾ ਮੈਨੂੰ ਇੱਥੇ ਮਿਲਾ ਕੇ ਲੈ ਜਾਓ, ਮਿਲ ਜੂਗਾ ਆ ਕੇ ਘਰੇ।
ਨਹੀਂ ਮਾਤਾ, ਬਾਪੂ ਦੇ ਮਗਰੋਂ ਨਾ ਤੇਰੇ ਬਿਨਾ ਸਾਡਾ ਕੋਈ ਨਹੀਂ, ਐ ਨਾ ਕਰ ਸਾਡੇ ਨਾਲ।
ਪੁੱਤ, ਪਹਿਲਾਂ ਬਾਰਾਂ ਸਾਲ ਤੇਰੇ ਵਿਆਹ ਨੂੰ ਹੋ ਗਏ, ਉਹਦੇ ਤਾਂ ਤੂੰ ਨਸ਼ੇ ਨਾ ਕਰਨ ਲੱਗਿਆ। ਹੁਣ ਤੂੰ ਚਾਰਾਂ ਪੰਜਾਂ ਸਾਲਾਂ ਦੇ ਨਸ਼ੇ ਕਰਨ ਲੱਗ ਗਿਆ ਤੇ ਮੈਨੂੰ ਇਹਨੇ ਕੁੱਟ-ਕੁੱਟ ਕੇ ਮਾਰਨਾ ਸ਼ੁਰੂ ਕਰਤਾ। ਕੀ ਗੱਲ ਭਾਈ, ਮੈਂ ਤੁਹਾਡਾ ਮਾੜਾ ਕਰਤਾ ਵੀ ਤੁਹਾਨੂੰ ਪਾਲ ਪਲੋਸ ਕੇ ਵਿਆਹ ਤੇ ਵਰਤੇ ਆਪਦੇ ਘਰਾਂ ਬਾਰਾਂ ਵਾਲੇ ਬਣਾਤੇ?
ਬਸ ਤੇ ਆਹੀ ਤਾਂ ਕਹਿੰਦੇ ਵੀ ਤੇਰਾ ਦੇਣ ਨਹੀਂ ਅਸੀਂ ਦੇ ਸਕਦੇ, ਪਰ ਤੂੰ ਨਾ ਆਏ ਕਹਿੰਦੇ ਵੀ ਤੂੰ ਨਾ ਆਏ ਉਹ ਸਾਡੇ ਨਾਲ ਹੋ।
ਬਾਈ ਮਾਫੀ ਮੰਗ ਲਾ, ਮਾਤਾ ਤੋਂ ਮੰਗ ਲਾ, ਉਹਦਾ ਗੁੱਸਾ ਬਾਹਲਾ, ਗੁੱਸੇ ਮੰਗ ਲਾ ਮਾਫੀ।
ਯਾਰ ਮੇਰਾ ਤਾਂ ਨਾ ਹੁਣ ਛਿੰਦੇ ਦੇਖ ਸਹੀ ਮੈਣਾ ਚ ਮੈਂ ਤਾਂ ਮਾਤਾ ਦਾ ਮੂੰਹ ਵੀ ਵੇਹਣਾ ਤੇ ਮੈਂ ਤਾਂ ਇਹਨਾਂ ਦਾ ਵੀ ਵੇਹਣਾ। ਮੈਨੂੰ ਤਾਂ ਫੇਰ ਲੱਗਦਾ ਵੀ ਕਿਤੇ ਸ਼ਾਇਦ ਗਲਤੀ ਦਾ ਅਹਿਸਾਸ ਸੱਚੀ ਹੋ ਗਿਆ ਹੋਊਗਾ ਤੇ ਤਾਂ ਆ ਗਏ ਹੋਣਗੇ, ਪਰ ਐ ਨਹੀਂ ਨਾ ਪਤਾ ਵੀ ਲਿਜਾ ਕੇ ਚਾਰ ਦਿਨ ਰੱਖ ਕੇ ਪੰਜਵੇਂ ਦਿਨ ਫੇਰ ਉਹ ਘੜੀਸ ਲੈ ਫੜ ਕੇ ਮਾਤਾ ਨੂੰ ਮਨਜੀਤ ਕੌਰ ਫੇਰ।
ਫਿਰ ਮੈਂ ਇੱਧਰਲੇ ਪਾਸੇ ਵੀ ਜਾਊਂਗੀ, ਮੈਂ ਤਾਂ ਇਹਨੇ ਵੀ ਨਹੀਂ ਝੱਲਣਾ, ਆਖੂਗੀ ਹੁਣ ਗਈ ਸੀ ਉਹਦੇ ਨਾਲ ਫੇਰ ਆ ਗਈ।
ਨਹੀਂ ਮੇਰੇ ਵੱਲੋਂ ਨਾ ਮਾਂ ਸੋਚ ਇਹ ਗੱਲ ਝੱਲਣ ਵਾਲੀ ਕਿਹੜੀ ਗੱਲ ਆ ਤੁਸੀਂ?
ਨਹੀਂ ਪੁੱਤ, ਨੂੰ ਨੂੰਹਾਂ ਤਾਂ ਇੱਕੋ ਜਿਹੀਆਂ ਹੁੰਦੀਆਂ, ਫਿਰ ਅਗਲੀਆਂ ਕਹਿੰਦੀਆਂ ਉਹਨੇ ਰੱਖੀ ਨਾ।
ਨਹੀਂ ਨਹੀਂ ਨਹੀਂ, ਮਾਂ ਪਿਓ ਕਿਤੇ ਥੋਪੇ ਆ ਕਿਸੇ ਨੇ ਸਾਡੇ ਤੇ ਵੀ ਆ ਤੁਹਾਨੂੰ ਝੱਲਣੇ ਪੈਣਗੇ? ਜਨਮ ਦਿੱਤਾ ਸਾਰਾ ਕੁਝ ਸਾਡਾ ਫਰਜ਼ ਹੈ ਸਾਂਭਣਾ। ਮੈਂ ਤਾਂ ਇਹਨਾਂ ਦੀ ਗੱਲ ਕਰਦਾ ਮਨਜੀਤ, ਦੱਸ ਤੇਰਾ ਉਹਦੀ ਛੱਡ, ਉਹ ਤਾਂ ਮੈਨੂੰ ਪਤਾ ਜਿੰਨਾ ਚਿਰ ਉਹ ਨਸ਼ੇ ਪੱਤੇ ਵਾਲਾ ਕੰਜਰਖਾਨਾ ਨਹੀਂ ਛੱਡਦਾ ਨਾ।
ਮੰਮੀ, ਮੈਂ ਤੇਰਾ ਇੰਨਾ ਲਾਡਲਾ ਹੁੰਦਾ ਸੀਗਾ, ਤੂੰ ਜਮਾਂ ਹੀ ਪਰਾਇਆ ਕਰਤਾ ਮੈਨੂੰ।
ਮੈਂ ਨਹੀਂ ਪੁੱਤ ਪਰਾਇਆ ਕੀਤਾ, ਪਰਾਇਆ ਕੀਤਾ ਤੇਰੀ ਜਨਾਨੀ ਨੇ, ਤੈਨੂੰ ਕਹਿੰਦੀ ਨਸ਼ਿਆਂ 'ਚ ਪਾਤਾ। ਮੈਂ ਤੈਨੂੰ ਨਸ਼ਿਆਂ 'ਚ ਪਾਇਆ? ਜੇ ਤੂੰ ਨਸ਼ੇ ਛੱਡ ਦੇਵੇਂ ਤਾਂ ਤੂੰ ਹੀ ਸੁਧਰ ਜੇ ਤੇ ਮੇਰੀ ਵੀ ਜ਼ਿੰਦਗੀ ਸੁਧਰ ਜਾਂਦੀ ਤੇਰੇ ਨਾਲ। ਕਿਉਂ ਤੂੰ ਇਹ ਤਾਂ ਤੋਏ ਤੋਏ ਕਰਵਾਉਣਾ ਦਵਾਨੀ ਦੀ ਤੀਵੀਂ ਤੋਂ?
ਕਿਵੇਂ ਮੇਰਾ ਛੋਟਾ ਮੇਰਾ ਛੋਟਾ ਕਰਦੀ ਫਿਰਦੀ ਹੁੰਦੀ ਸੀ।
ਨਹੀਂ ਮੇਰਾ ਛੋਟਾ ਯਾਰ, ਜੇ ਤੂੰ ਹਾਂ ਨਸ਼ੇੜੀ ਪੁਣੇ 'ਚ ਨਾ ਪੈਂਦਾ ਤਿੰਨ ਚਾਰ ਸਾਲਾਂ ਦਾ, ਉਦੋਂ ਪਹਿਲਾਂ ਸਾਰਾ ਕੁਝ ਚੰਗਾ ਚੱਲੀ ਜਾਂਦਾ ਸੀ ਨਾ। ਜਦੋਂ ਦਾ ਮੈਂ ਪਰ ਦੂਜਾ ਘਰ ਪਾ ਲਿਆ ਆਪਦਾ ਦੂਜੇ ਪਾਸੇ, ਉਦੋਂ ਤੋਂ ਲੈ ਕੇ ਵਧੀਆ ਚੱਲੀ ਜਾਂਦਾ ਸੀ ਨਾ। ਜਦ ਜਿਵੇਂ ਜਿਵੇਂ ਤੇਰਾ ਨਸ਼ਾ ਵੱਧਦਾ ਗਿਆ, ਉਵੇਂ ਉਵੇਂ ਇਹਦਾ ਕਲੇਸ਼ ਮਾਤਾ ਨਾਲ ਵੱਧਦਾ ਗਿਆ।
ਬਸ ਬਈ ਹੁਣ।
ਚਲੋ ਬਾਈ ਜੀ ਗਲਤੀ ਮੰਨੀ ਜਾਂਦਾ, ਚਲੋ ਕਾਹਨੂੰ।
ਯਾਰ ਮੈਂ ਤਾਂ ਕਹਿੰਦਾ ਮਾਤਾ ਮਾਤਾ ਨੂੰ ਪੁੱਛ ਲਓ, ਜਾਂਦੀ ਹੁਣੇ ਲੈ ਜਾਂਗੇ।
ਚਲੋ ਕੋਈ ਨੀ ਮਾਂ, ਕੋਈ ਨਹੀਂ ਮਾਂ, ਕੋਈ ਨਹੀਂ, ਮੁੰਡਾ ਤੇਰਾ ਕੋਈ ਨਹੀਂ।
ਚੱਲ ਵੜ।
ਨਹੀਂ, ਮੈਂ ਨਹੀਂ ਜਾਣਾ ਪੁੱਤ।
ਨਹੀਂ ਮਾਤਾ ਮੇਰੀ ਗੱਲ ਸੁਣ, ਆਪਾਂ ਇੱਕ ਚੀਜ਼ ਕਰਦੇ ਹਾਂ। ਹੈਰੀ ਗੱਲ ਸੁਣ, ਮਨਜੀਤ ਗੱਲ ਸੁਣ ਲੈ ਮੇਰੀ। ਪਹਿਲੀ ਗੱਲ ਤਾਂ ਉਹਦਾ ਮਨ ਨਹੀਂ ਹੈਗਾ ਜਾਣ ਦਾ, ਠੀਕ ਹੈ? ਆਪਾਂ ਇੱਕ ਵਾਰੀ ਫੇਰ ਬੈਠ ਲਈਏ ਕਿ ਮਾਤਾ ਨਹੀਂ ਤੂੰ ਐਂ ਕਰ, ਮੇਰਾ ਵੀ ਨਹੀਂ ਜੀ ਕਰਦਾ ਮੁੜਨ ਨੂੰ, ਵੇਖ ਕਿਵੇਂ ਵੇਂਦਾ ਤੇਰੇ ਵੱਲ ਵੇਖੀ ਉਧਰ
ਨਹੀਂ ਮਾਤਾ, ਚੱਲ ਤੂੰ ਸਾਡੇ ਨਾਲ।
ਵੇਖ।
ਮੇਰੀ ਮਿਹਨਤ ਆ ਲੈ, ਮੈਂ ਚੁੰਨੀ ਧਰ ਦਿੰਨੀ
ਕੋਈ ਨਹੀਂ, ਦੋ ਦਿਨਾਂ ਬਾਅਦ ਫੇਰ ਲੈ ਆਵਾਂਗੇ ਮਾਂ, ਆਪਾਂ
ਆਪਾਂ ਯਾਰ ਕੰਧ
ਪੈਰ
ਲੈ ਆਵਾਂਗੇ ਬਾਈ।
ਕੰਧ ਸਾਨੀ ਹੈ, ਲਿਆਉਣ ਨੂੰ
ਚੁੰਨੀ ਧਰ ਦਿੰਨੀ
ਨਹੀਂ, ਤੂੰ
ਆਪਾਂ ਕਿਹੜਾ ਬਾਹਲੀ
ਪੈਰ।
ਮੇਰੀ ਧੀ ਹੈ।
ਦੂਰ ਜਾਣਾ।
ਵੀਰ ਜੀ ਇਹਨੂੰ ਕਹਿ ਮੈਂ ਚੁੰਨੀ ਧਰ ਦਿੰਨੀ ਪੈਰ
ਨਹੀਂ ਨਹੀਂ
ਨਹੀਂ ਨਹੀਂ ਨਹੀਂ
ਇਹਨੂੰ,
ਨਹੀਂ, ਇਹ ਨਹੀਂ ਕਰਨਾ।
ਇਹ ਨਹੀਂ ਕੰਮ ਕਰਨਾ ਮਨਜੀਤ।
ਇਹਨੂੰ ਕਹਿ ਨਾਲ ਚੱਲ ਵੜ ਮੈਂ।
ਚਲੋ ਤੇਰਾ ਥਾਂ ਹੈ ਸਾਡੇ ਵੱਲੋਂ, ਚੁੰਨੀ ਛੱਡ ਚਾਹੇ ਸਿਰ ਰੱਖ ਦੇ ਪੈਰਾਂ ਤੇ, ਠੀਕ ਹੈ?
ਦੋਨੇ ਘਰ ਤੇਰੇ ਆ ਮਾਂ, ਕਿੱਧਰ ਮੁੱਕ ਤੋਂ ਮਰਜੀ ਆ ਜੀ, ਦੋਨੇ ਘਰ ਹੀ ਤੇਰੇ ਆ।
ਪਰ
ਨਹੀਂ ਮਾਤਾ, ਤੂੰ ਚੱਲ ਸਾਡੇ ਨਾਲ, ਉਹਨਾਂ ਨਿੱਕਾ ਜਿਹਾ ਦੇਖ ਲਾ ਤੂੰ, ਆਪਦੇ ਹੱਥਾਂ 'ਚ ਪਾਲਿਆ ਉਹਨੂੰ।
ਤੇ ਯਾਰ ਉਹਨਾਂ ਨੂੰ ਆਉਣ ਕਿਹਨੇ ਨਹੀਂ ਦਿੱਤਾ ਉਹਦੇ ਦਾ ਅੱਠ ਨੌ ਦਿਨਾਂ ਦਾ? ਤੇ ਮਾਤਾ ਆਏ ਜਵਾਕ ਕਦੇ ਮੇਰੇ ਮਗਰੋਂ ਦੇ ਨੇ?
ਨਾ ਪੁੱਤ, ਮੇਰੇ ਕੋਲ ਤਾਂ ਕੋਈ ਨਹੀਂ ਆਇਆ।
ਨਹੀਂ ਬਈ, ਉਹ ਤਾਂ ਸੁਬਹ ਹੀ ਸਕੂਲ ਜਾ ਵੜਦਾ ਜੀ।
ਸੁਬਾਹ ਸੱਤ ਵਜੇ ਉੱਠ ਜਾਂਦੇ, ਚਾਰ ਤਿੰਨ ਸਾਢੇ ਤਿੰਨ ਵਜੇ ਵੈਨ ਆਉਂਦੀ ਹੈ, ਚਾਰ ਵਜੇ ਨੂੰ ਚਾਹ ਪਿਆ ਕੇ ਟਿਊਸ਼ਨ ਤੋਰ ਦਈਦੀ ਹੈ।
ਆਉਂਦੇ ਹੋਏ ਉਹਨੇ ਉਹਦੇ ਕੋਲ ਟਾਈਮ ਨਹੀਂ, ਫਿਰ ਸ਼ਾਮ ਨੂੰ ਖੇਡਣ ਜਾ ਵੜਦਾ ਜੀ।
ਤੇ ਛੇ ਵਜੇ ਸਾਢੇ ਛੇ ਟਿਊਸ਼ਨ ਤੋਂ ਆਉਂਦੇ ਆ।
ਚੱਲ ਮਾਤਾ ਮੇਰੀ ਗੱਲ ਸੁਣ ਇੱਕ, ਛਿੰਦੇ ਤੂੰ ਹੁਣ ਗਵਾਹ ਹੈ ਕੋਲੇ ਭਰਾ, ਮੇਰੀ ਗੱਲ ਸੁਣ ਲੈ ਹਨਾ, ਤੂੰ ਪਰਿਵਾਰ ਦਾ ਮੈਂਬਰ ਹੀ ਹੈ, ਠੀਕ ਹੈ, ਉਹ ਨਹੀਂ ਆਪਣੀ ਗੱਲ ਹੈਗੀ ਹਨਾ ਕੋਈ ਵੀ।
ਹਾਂਜੀ ਬਾਈ। ਹਾਂਜੀ ਹਾਂਜੀ।
ਵੀਰੇ ਇੱਕ ਵਾਰ ਤਾਂ ਰੱਬ ਵੀ ਮਾਫ ਕਰਦਾ ਹੁੰਦਾ।
ਮੈਂ ਉਹੀ ਕਹਿੰਦਾ ਆਹ ਦੇਖੋ ਆਹ ਬੈਠਾ ਮੂੰਹ ਤੇ, ਠੀਕ ਹੈ, ਜੇ ਕੱਲ ਨੂੰ ਕੋਈ ਬੁਰਾਈ ਲੱਗਦੀ ਹੈ ਤਾਂ ਇਸ ਗੱਲ ਦਾ ਗਵਾਹ ਜਿਹੜਾ ਤੂੰ ਹੋਏਗਾ। ਮੁੜ ਕੇ ਜੇ ਮਾਤਾ ਲੈ ਆਂਦੀ ਘਰੇ, ਮਾਤਾ ਤੂੰ ਐਂ ਕਰ ਵੀ ਮੇਰਾ ਵੀ ਨਹੀਂ ਜੀ ਕਰਦਾ ਮੁੜ ਕੇ ਉਹਨੂੰ ਉਹੀ ਲੱਗਣਾ, ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇੱਕ ਚੀਜ਼ ਹੋਰ ਹੈ, ਤੁਹਾਡਾ ਜੀ ਕਰੇ ਨਾ ਉਹਦੇ ਤੂੰ ਆ ਜਿੱਦੇ ਮੈਂ ਲਿਆਂਦਾ ਮਾਤਾ ਨੂੰ, ਉਹਦੇ ਮਨਜੀਤ ਤੂੰ ਇਹ ਗੱਲ ਆਖੀ ਸੀ ਵੀ ਤੂੰ ਤਾਂ ਡੇਢ ਲੱਖ ਨਾਲ ਤੇਰਾ ਢਿੱਡ ਨਹੀਂ ਭਰਦਾ, ਤੂੰ ਤਾਂ ਇਹਦੀ ਜਿਹੜੀ ਪੱਚੀ ਤੀਹ ਹਜ਼ਾਰ ਪੈਨਸ਼ਨ ਆ ਬਾਪੂ ਵਾਲੀ ਦੀ ਇਹਦੇ ਵਾਲੀ ਉਹ ਲੈਣ ਦਾ ਮਾਰਾ ਲੈ ਕੇ ਚੱਲਿਆ।
ਚੱਲ ਵੀਰੇ ਮੈਂ ਗੁੱਸੇ 'ਚ ਕਹਿ ਤਾ।
ਮੈਂ ਉਹਦੇ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ ਵੀ ਪੈਨਸ਼ਨ ਪੁਨਸ਼ਨ ਤੁਹਾਡੀ ਹੈ, ਠੀਕ ਹੈ, ਉਹਨੂੰ ਰੱਖ ਲਓ ਵਰਤ ਲਓ, ਮਾਤਾ ਤੁਹਾਨੂੰ ਅੱਗੇ ਵੀ ਤਕੜਾ ਕੇ ਦਿੰਦੀ ਹੈ ਨਾ, ਠੀਕ ਹੈ। ਪਰ ਮੈਨੂੰ ਇਹ ਚੀਜ਼ ਲੱਗਦੀ ਹੈ ਵੀ ਕਿਤੇ ਇੱਕ ਤਰੀਕ ਦੇ ਵਿੱਚ ਥੋੜੇ ਦਿਨ ਰਹਿ ਗਏ ਤੇ ਉਹ ਚੀਜ਼ ਵੇਖ ਕੇ ਜੇ ਆਏ ਹੋ ਤਾਂ ਫੇਰ ਕੋਈ ਫਾਇਦਾ ਨਹੀਂਗਾ।
ਨਹੀਂ ਬਈ, ਉਹ ਤਾਂ ਨਾ ਵੀ ਮਾਤਾ ਦੀ ਜਿਹੜੀ ਸੋਚ ਆ ਵੀ ਉਹ ਨਹੀਂ ਕਬੀਲਦਾਰੀ ਸਾਂਭੀ ਆ ਹੁਣ ਤੱਕ, ਤਾਂ ਅਸੀਂ ਇਹਦੀ ਰਾਏ ਨਾਲ ਚੱਲਦੇ ਹਾਂ।
ਨਹੀਂ ਨਹੀਂ ਵੀਰੇ, ਸਾਨੂੰ ਕੋਈ ਨਹੀਂ,
ਊਂ ਸਾਨੂੰ ਇਹਦੇ ਪੈਸੇ ਤਾਂ ਹੀ ਕੋਈ ਮਤਲਬ ਨਹੀਂ।
ਸਾਨੂੰ ਤਾਂ ਇਹ ਨਹੀਂ ਪਤਾ ਵੀ ਅਸੀਂ ਘਰ ਕਿਵੇਂ ਚਲਾਗੀ।
ਹਾਂ, ਇਹ ਇਹਦੇ ਨਾਲ ਹੀ ਹੈ ਸਾਡਾ ਸਾਰਾ।
ਤੇ ਫਿਰ ਨਹੀਂ ਨਹੀਂ ਘਰ ਕਿਵੇਂ ਚਲਾਈਏ ਤਾਂ ਪਤਾ ਲੱਗ ਗਿਆ, ਤੇ ਉਦੋਂ ਨਹੀਂ ਪਤਾ ਲੱਗਿਆ ਉਦੋਂ ਤੇਰੇ ਭੂਤ ਕੀ ਸਵਾਰ ਹੋਇਆ ਸੀਗਾ ਜਿੱਦੇ ਐਂ ਤਾਂ ਕੋਈ ਵੀ ਨਹੀਂ ਕਰਦਾ।
ਉਦਣ ਵੀਰ ਜੀ ਇਹ ਤਾਂ ਪਾਈ ਜਾਂਦਾ ਰਹਿੰਦਾ ਬਾਹਰ, ਸਾਰੀ ਦਿਹਾੜੀ ਰਹਿੰਦਾ।
ਤੂੰ ਵੀ ਛੱਡ ਯਾਰ ਨਸ਼ਾ ਨੁਸ਼ਾ ਜਾਂ, ਠੀਕ ਹੈ, ਮੈਨੂੰ ਵੱਡਾ ਰੋਲ ਹੀ ਗਿਣਦਾ ਤੁਹਾਡੇ ਘਰ ਜਿਹੜਾ ਉਧਰਲੇ ਪਾਸੇ ਤੁਸੀਂ ਕਲੇਸ਼ ਪਾਈ ਬੈਠੇ ਹੋ।
ਨਹੀਂ ਬਈ, ਹੁਣ ਤਾਂ ਮੈਂ ਬਹੁਤ ਘਟਾਤਾ ਜੀ। ਹੁਣ ਤਾਂ ਮੈਂ ਇੱਕ ਟਾਈਮ ਹੀ ਕਰਤਾ ਜੀ ਬਸ ਹੁਣ।
ਬੰਦ ਕਰ ਇਹਨੂੰ। ਮੈਨੂੰ ਐਂ ਦੱਸ, ਜੇ ਇਹ ਪਤਾ ਹੀ ਕੋਈ ਨਹੀਂ, ਪਤਾ ਨਹੀਂ ਕਿਹੜਾ ਨਸ਼ਾ ਕਰਦਾ ਤੂੰ, ਜ਼ਬਾਨ ਨਹੀਂ ਪਲਟਦੀ ਕਈ ਵਾਰੀ ਤੇਰੀ। ਇਹਨੇ ਦੱਸਿਆ ਮਾਤਾ ਨੇ ਵੀ ਐ ਐਂ ਆਉਂਦਾ ਸੀਗਾ। ਜੇ ਤੈਨੂੰ ਕੁਝ ਹੋ ਗਿਆ ਤਾਂ ਮਾਤਾ ਤਾਂ ਫੇਰ ਚੱਲ ਉਮਰ ਹੈ, ਠੀਕ ਹੈ, ਤੇਰੇ ਕੋਲ ਨਾ ਤਾਂ ਮੈਂ ਇੱਧਰ ਹੁਣ ਵੀ ਲਿਆਂਦਾ ਹੀ ਮੈਂ ਸਾਂਭ ਲੂੰਗਾ। ਜੇ ਤੈਨੂੰ ਕੁਝ ਹੋ ਗਿਆ ਜਿਹੜੇ ਕੰਮ 'ਚ ਤੂੰ ਆ ਕੰਜਰ ਖਾਨੇ ਖਾਨੇ 'ਚ ਪੈ ਗਿਆ ਨਸ਼ੇ ਵਾਲੇ 'ਚ, ਤੇ ਫਿਰ ਆਏ ਦਾ ਤੇ ਤੇਰੇ ਜਵਾਕਾਂ ਦਾ ਕੀ ਬਣੂਗਾ?
ਨਹੀਂ ਬਈ, ਹੁਣ ਤਾਂ ਬਸ ਮੈਂ ਇੱਕ ਟਾਈਮ ਕਰਤਾ ਜੀ। ਹੁਣ ਤਾਂ ਮੈਂ ਨਾ ਮਹੀਨੇ ਪੰਦਰਾਂ ਦਿਨਾਂ 'ਚ ਬੰਦ ਕਰ ਦੂੰਗਾ ਜੀ।
ਪੱਕੀ ਗੱਲ ਹੈ?
ਹਾਂ, ਕੜਿੱਲਾਂ ਪੈਂਦੀਆਂ ਬਾਈ, ਨਹੀਂ ਮੈਂ ਹੁਣੇ ਹੀ ਬੰਦ ਕਰ ਦਿਆਂ ਜੀ।
ਬੀਬੀ ਗੱਲ ਸੁਣ ਮੇਰੀ, ਇਹਨੂੰ ਵੀ ਆਪਾਂ ਹੀ ਬਚਾਉਣਾ ਤੇ ਇਹ ਵੀ ਆਪਣੀ ਹੈ, ਕਿਹੜਾ ਬਗਾਨੀ ਹੈ, ਠੀਕ ਹੈ।
ਹਾਂ ਪੁੱਤ। ਠੀਕ ਆ ਪੁੱਤ। ਇਹ ਤਾਂ ਹੈਗਾ ਹੀ ਆ ਪੁੱਤ, ਨਹੁੰਆਂ ਨਾਲ ਮਾਸ ਤਾਂ ਹੁੰਦਾ ਨਹੀਂ ਅੱਡ।
ਤੂੰ ਹੁਣ ਜਾਣਾ ਕਿ ਕੱਲ ਨੂੰ ਜਾਣਾ ਮੈਨੂੰ ਦੱਸ?
ਦੇਖ ਲਓ ਪੁੱਤ, ਤੇਰੀ ਜਿਵੇਂ ਮਰਜ਼ੀ ਹੈ।
ਨਹੀਂ ਆਏ ਹੁਣ ਮੇਰਾ ਤਾਂ ਜੀ ਨਹੀਂ ਕਰਦਾ, ਕਿਉਂ ਛਿੰਦੇ ਖਾਲੀ ਮੇਰਾ ਜੀ ਨਹੀਂ ਕਰਦਾ ਮੋੜਨ ਨੂੰ ਯਾਰ,
ਮਾਂ ਕੋਈ ਗੱਲ ਨਹੀਂ।
ਠੀਕ ਹੈ। ਹਾਲਾਂਕਿ ਜਿਹੜੇ ਹਾਲਾਤ ਮੈਂ ਉਹਦੇ ਤੈਨੂੰ ਦੱਸਿਆ ਨਾ ਵੀ ਜਿਹੜੇ ਹਾਲਾਤ ਮੈਂ ਵੇਖੇ ਮਾਤਾ ਦੇ, ਜਮਾਂ ਜੀ ਨਹੀਂ ਕਰਦਾ ਵੀ ਇਹਨਾਂ ਨੂੰ ਮੱਥੇ ਵੀ ਨਾ ਲੱਗਣ ਦੇਵਾਂ, ਪਰ ਗਲਤੀ ਦਾ ਅਹਿਸਾਸ ਹੁੰਦਾ, ਠੀਕ ਹੈ ਹਨਾ।
ਹੂੰ। ਚਲ ਕੋਈ ਨਹੀਂ ਬਾਈ, ਹੁੰਦਾ
ਚੱਲ ਮਾਤਾ ਤੁਰ, ਆਪਾਂ ਚੱਲੀਏ।
ਮਨਜੀਤ ਇੱਕ ਚੀਜ਼ ਦਾ ਧਿਆਨ ਰੱਖਿਓ, ਜੇ ਦੁਬਾਰਾ ਉਹੋ ਜਿਹੀ ਕੰਪਲੇਂਟ ਆ ਗਈ ਨਾ, ਮਾਤਾ ਨੂੰ ਫਿੱਟੇ ਮੂੰਹ ਵੀ ਆਖਿਆ ਤਾਂ ਮੈਂ ਸਾਰੀ ਉਮਰ ਤੁਹਾਨੂੰ ਮੈਂ ਆਪਦੇ ਜਿਉਂਦੇ ਜਿਉਂਦੇ ਮਾਤਾ ਦੇ ਮੱਥੇ ਨਹੀਂ ਲੱਗਣ ਦੇਣਾ ਤੁਹਾਨੂੰ,
ਨਹੀਂ ਨਹੀਂ ਵੀਰ ਜੀ, ਮੈਂ ਕੁਛ ਨਹੀਂ ਆਂਦੀ। ਠੀਕ ਆ ਵੀਰ ਜੀ।
ਠੀਕ ਹੈ ਨਾ। ਮੈਂ ਸਾਂਝ ਖਤਮ ਕਰਾ ਦੂੰਗਾ, ਮੁੜ ਕੇ ਫੇਰ ਨਾ ਆਖੋ ਜੋ ਉਹਦੇ
ਚੱਲ ਮਾਤਾ।
ਚਲ ਕੋਈ
ਵਾਲਾ ਹਿਸਾਬ ਕਿਤਾਬ ਕਦੇ ਫੇਰ ਬਣੇ।
ਕੋਈ ਨਹੀਂ ਪੁੱਤ, ਮੈਨੂੰ ਤੂੰ ਮਿਲਿਆ ਆਇਆ ਕਰੀ, ਨਾਲ ਮੇਰਾ ਪਤਾ ਲੈ ਆਇਆ ਕਰੀ।
ਨਹੀਂ ਨਹੀਂ ਮੈਂ ਤਾਂ ਆ ਬੈਠਾ ਮਾਤਾ, ਜਦੋਂ ਮਰਜ਼ੀ ਆਵਾਜ਼ ਮਾਰਦੀ
ਉਹ ਤੇਰੇ
ਹਾਂ, ਤਾਂ ਹੀ ਨਹੀਂ ਤੂੰ ਮੇਰੇ ਨਾਲ
ਕੰਧ ਉੱਤੋਂ ਦੀ, ਤੂੰ
ਘਰ ਆ ਮਾਂ।
ਪਤਾ ਲੈ ਆਇਆ ਕਰੀ।
ਮੈਂ ਕਿਹਾ ਤੂੰ ਕੰਧ ਉੱਤੋਂ ਦੀ ਆਵਾਜ਼, ਮੈਂ ਆਪੇ ਆਉਣਾ ਆਉਣਾ ਹੀ ਅੱਗੇ ਵੀ।
ਕਹਿ ਦੇ ਨਾਲ।
ਹੁਣ ਧਿਆਨ ਰੱਖਿਓ, ਠੀਕ ਹੈ ਨਾ।
ਚਲ ਆ ਜਾ, ਐਸ ਬਾਹਰ ਆ ਜਾ ਮਾਤਾ।
ਅੱਛਾ।
ਮਨਜੀਤ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ।
ਠੀਕ ਹੈ ਬਾਈ ਜੀ, ਹੈ ਚੱਲ।
ਨਹੀਂ ਨਹੀਂ, ਕੋਈ ਨਹੀਂ, ਬਸ ਧਿਆਨ ਰੱਖਿਓ ਹੁਣ, ਠੀਕ ਹੈ? ਮਾਤਾ, ਧਿਆਨ ਰੱਖੀ ਆਪਦਾ, ਕੋਈ ਪ੍ਰੋਬਲਮ ਹੋਈ ਤਾਂ ਮੈਨੂੰ ਫੋਨ ਕਰਦੀ।
ਕੋਈ ਨਹੀਂ ਪੁੱਤ, ਸ਼ਾਬਾਸ਼ ਤੇਰੀ।
ਇਹਦਾ ਨਾ ਬਾਹਲਾ ਦਿਮਾਗ ਖਰਾਬ ਸੀਗਾ ਛੋਟੀ ਦਾ।
ਅੱਛਾ ਜੀ।
ਹਾਂ, ਤੇ ਅਕਲ ਟਿਕਾਣੇ ਆਈ ਲੱਗਦੀ ਹੈ ਹੁਣ ਇਹਦੀ।
ਬਿਲਕੁਲ ਬਾਈ।
ਚਲੋ
ਚਲੋ ਕੋਈ ਨਹੀਂ ਬਾਈ, ਅਗਲੇ ਮਾਫੀ। ਮੈਂ ਹੁਣ, ਹਾਂ, ਮੈਂ ਪ੍ਰਸ਼ਾਦ
ਆਪਾਂ ਛਕੀਏ ਫਿਰ, ਭਾਬੀ ਤੇਰੀ ਦਾ ਫੋਨ ਆ ਜਾਊਗਾ ਵੀ ਛਿੰਦੇ ਨੇ ਖਵਾਇਆ ਕਿ ਨਹੀਂ ਕੁਛ।
ਮੈਂ ਪ੍ਰਸ਼ਾਦਾ ਲਿਆਉਣਾ ਬਾਈ।
ਬਣਾ ਲਾ ਯਾਰ ਕੁਛ।